ਕਿ ਤਕਰੀਬਨ ਵੀਹ ਹਜ਼ਾਰ ਰੁਪਈਆ ਇੱਕ ਮੀਟਰ ਰੀਡਰ ਦੀ ਜਿਹੜੀ ਤਨਖਾਹ ਹੈ ਉਹ ਮਹਿਕਮਾ ਇਹਨਾਂ ਕੰਪਨੀਆਂ ਨੂੰ ਦੇ ਰਿਹਾ, ਪਰ ਸਾਡੇ ਕੋਲੇ ਪੰਜ ਹਜ਼ਾਰ ਰੁਪਈਆ ਆ ਰਿਹਾ। ਜੇ ਇੱਕ ਮਹੀਨੇ ਦਾ ਆਪਾਂ ਲਗਾ ਕੇ ਚੱਲੀਏ ਤਾਂ ਤਕਰੀਬਨ ਇੱਕ ਕਰੋੜ ਰੁਪਈਆ ਤਨਖਾਹ ਜਿਹੜੀ ਮੀਟਰ ਰੀਡਰਾਂ ਦੀ ਪੰਜਾਬ 'ਚ ਆ ਰਹੀ ਹੈ ਤੇ ਤਿੰਨ ਕਰੋੜ ਚੁਰਾਸੀ ਲੱਖ ਰੁਪਈਆ ਕੰਪਨੀਆਂ ਕੋਲ ਜਾ ਰਿਹਾ। ਦੋ ਕਰੋੜ ਚੁਰਾਸੀ ਲੱਖ ਰੁਪਈਏ ਦੀ ਲੁੱਟ ਆ ਜਿਹੜੀ ਉਹ ਕਿਤੇ ਨਾ ਕਿਤੇ ਇਸ ਸਰਕਾਰ ਦੇ ਚਮਚੇ ਜਾਂ ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਜਾਂ ਕੰਪਨੀਆਂ ਇਹ ਰਲ ਮਿਲ ਕੇ ਖਾ ਰਹੇ। ਪਰ ਬਿੱਲ ਦੇ ਹਿਸਾਬ ਨਾਲ ਜਿਹੜੀ ਕੰਪਨੀ ਨੂੰ ਨੌ ਤੋਂ ਗਿਆਰਾਂ ਰੁਪਈਏ ਪਰ ਬਿੱਲ ਦੇ ਹਿਸਾਬ ਨਾਲ, ਅੱਜ ਜੋ ਤੁਸੀਂ ਲਿਖਤੀ ਰੂਪ ਦੇ ਵਿੱਚ ਜੋ ਸਾਡੇ ਕੋਲੇ ਲੈਟਰ ਹੈ, ਨੌ ਤੋਂ ਨੌ ਪੁਆਇੰਟ ਛੇ, ਨੌ ਪੁਆਇੰਟ ਸਤਾਰਾਂ, ਨੌ ਪੁਆਇੰਟ ਸਤਾਰਾਂ, ਗਿਆਰਾਂ ਪੁਆਇੰਟ ਪੱਚੀ, ਗਿਆਰਾਂ ਪੁਆਇੰਟ ਉਣੰਜਾ, ਇੰਨੇ ਰੁਪਈਏ ਪਰ ਬਿੱਲ ਦੇ ਹਿਸਾਬ ਨਾਲ ਕੰਪਨੀਆਂ ਦੇ ਕੋਲੇ ਜਾਂਦੇ ਆ। ਪਰ ਕੰਪਨੀ ਦਿੰਦੀ ਕੀ ਆ ਅੱਗੇ ਮੀਟਰ ਰੀਡਰ ਨੂੰ? ਦੋ ਰੁਪਈਏ ਸੱਠ ਪੈਸੇ, ਸੱਤਰ ਪੈਸੇ, ਅੱਸੀ ਪੈਸੇ। ਹੁਣ ਅੱਜ ਅੱਜ ਤੋਂ ਦਸ ਦਿਨਾਂ ਤੱਕ ਇੱਕ ਹੋਰ ਨਵੀਂ ਕੰਪਨੀ ਨਾਮ ਬਦਲ ਕੇ ਆ ਰਹੀ ਹੈ, ਜਿਹੜੀ ਕਿ ਸਾਡੇ ਮੀਟਰ ਰੀਡਰ ਸਾਥੀਆਂ ਤੋਂ ਵੀ ਪੰਦਰਾਂ ਵੀਹ ਵੀਹ ਹਜ਼ਾਰ ਦੀ ਮੰਗ ਕਰ ਰਹੀ ਹੈ ਵੀ ਜੇ ਤੁਸੀਂ ਵਿੱਚ ਆਉਣਾ ਤਾਂ ਦਿਓ। ਪਰ ਵੇਖੋ ਸਰਕਾਰੀ, ਇਹ ਕਿਹੜਾ ਕੋਈ ਸਾਡੀ ਸਰਕਾਰੀ ਨੌਕਰੀ ਜਿਹੜਾ ਅਸੀਂ ਪੈਸੇ ਦੇਈਏ। ਸਮਾਰਟ ਮੀਟਰ ਲੱਗ ਚੁੱਕੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੰਪਨੀਆਂ ਦੇ ਉੱਤੇ P S P C L ਨਹੀਂ ਲਿਖਿਆ ਹੋਊਗਾ, ਕਿਸੇ ਕੰਪਨੀ ਦਾ ਨਾਂ ਲਿਖਿਆ ਹੋਊਗਾ। ਇਹ ਨਾਂ ਲਿਖਾਉਣ ਦੇ ਵਿੱਚ ਸਰਕਾਰਾਂ ਤੇ ਉੱਚ ਅਧਿਕਾਰੀ ਪੂਰੇ ਇਹਦੇ ਵਿੱਚ ਸਹਿਯੋਗ ਦੇ ਰਹੇ ਆ, ਕਿਉਂਕਿ ਵੇਖੋ ਜਦੋਂ ਕੰਮ ਮੀਟਰ ਨਾ ਰਹੇ, ਮਹਿਕਮਾ ਨਾ ਰਿਹਾ, ਅਦਾਰਾ ਨਾ ਰਿਹਾ, ਸਾਰੇ ਅਦਾਰਿਆਂ ਦੇ ਉੱਤੇ ਪ੍ਰਾਈਵੇਟ ਕੰਪਨੀਆਂ ਹੀ ਕਾਬਜ਼ ਹੋਣਗੀਆਂ।
ਸਰਕਾਰੀ ਮਹਿਕਮਾ ਆ, ਉਹਦੇ ਵਿੱਚ ਕੰਪਨੀ ਦੀ ਕੀ ਲੋੜ ਪੈ ਗਈ ਕਿ ਸਰਕਾਰ ਦੇ ਕੋਲੋਂ ਮਹਿਕਮਾ ਸੰਭਾਲਣੀ ਜਿਹੜੀ ਵਿਚਾਲੇ ਇੱਕ ਕੰਪਨੀ ਅੜਾ ਦਿੰਦੇ ਲੈ।
ਜਿਹੜੇ ਇਹ ਆਪਣਾ ਅਦਾਰਾ ਗਾ ਬਿਜਲੀ ਬੋਰਡ ਦਾ, ਇਹਨਾਂ ਨੂੰ ਘੁਣ ਵਾਂਗੂ ਖਾਈ ਜਾਂਦੇ ਨੇਗੇ। ਉੱਚ ਅਧਿਕਾਰੀ ਵੀ ਵਿੱਚ ਰਲੇ ਹੋਏ ਨੇ, ਚਲੋ ਉਹ ਜਿਹਾ ਸਰਕਾਰਾਂ ਦੇ ਨੁਮਾਇੰਦੇ ਵਿੱਚ ਰਲੇ ਹੋਏ ਨੇਗੇ, ਕਿਉਂਕਿ ਉਹਨਾਂ ਨੂੰ ਹਰੇਕ ਆਏ ਮਹੀਨੇ ਪਰ ਮੀਟਰ ਰੀਡਰ ਮਗਰ ਵੀਹ ਹਜ਼ਾਰ ਰੁਪਈਆ ਉਹਨਾਂ ਦੇ ਚੁੱਲ੍ਹਿਆਂ ਨੂੰ ਜਾਂਦਾ ਗਾ।
ਅਸੀਂ ਜਦੋਂ ਇਹ ਸਰਕਾਰ ਆਈ ਸੀ ਤਾਂ ਅਸੀਂ ਸਪੀਕਰ, ਇੱਥੋਂ ਦੇ ਸਪੀਕਰ ਆ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਦੋਂ ਐਮ ਐਲ ਏ ਸੀਗੇ, ਉਹਨਾਂ ਕੋਲੇ ਗਏ ਤਾਂ ਉਹਨਾਂ ਨੇ ਬੈਠ ਕੇ ਇਹ ਗੱਲ ਕੀਤੀ ਕਿ ਜਿਹੜੀਆਂ ਇਹ ਕੰਪਨੀਆਂ ਇਹ ਲੁੱਟ ਕਰਦੀਆਂ, ਇਹ ਜਿਹੜੀ ਲੁੱਟ ਆ ਇਹ ਬਾਦਲ ਕੇ ਕਰਾ ਗਏ, ਕੈਪਟਨ ਕੇ ਕਰਾ ਗਏ, ਨਵਜੋਤ ਸਿੱਧੂ ਕੇ ਕਰਾ ਗਏ। ਤੇ ਮੈਂ ਕੁਲਤਾਰ ਸਿੰਘ ਸੰਧਵਾਂ ਵਿਧਾਇਕ ਕੋਟਕਪੂਰਾ ਇਹਨਾਂ ਨਾਲ ਵਾਅਦਾ ਕਰਦਾ ਕਿ ਆਉਂਦਿਆਂ ਸਾਰੇ ਇਹਨਾਂ ਨੂੰ ਪੱਕੇ ਤੌਰ ਤੇ ਮੁਲਾਜ਼ਮ ਬਣਾ ਕੇ ਲੈ ਕੇ ਆਵਾਂਗੇ। ਪਰ ਪੱਕੇ ਕਾਹਦੇ ਬਣਾਉਣਾ ਸੀ, ਅਸੀਂ ਤਾਂ ਉਦੋਂ ਵੀ ਕੱਚੇ ਹੋ ਗਏ। ਅਸੀਂ ਬੂਹੇ ਮੂਹਰੇ ਕਿਹਦੇ ਬੈਠਾਂਗੇ? ਜਿਹਨੇ ਸਾਡੇ ਨਾਲ ਵਾਅਦਾ ਕੀਤਾ। ਚਾਹੇ ਜੇ ਬਈ ਉਹਨੂੰ ਮੁੱਖ ਜੇ ਉਹਨਾਂ ਨੂੰ ਬਿਜਲੀ ਮੰਤਰੀ ਦਾ ਅਹੁਦਾ ਨਹੀਂ ਮਿਲਿਆ, ਮੁੱਖ ਮੰਤਰੀ ਦਾ ਅਹੁਦਾ ਨਹੀਂ ਮਿਲਿਆ, ਉਹਦੇ 'ਚ ਅਸੀਂ ਕਸੂਰਵਾਰ ਨਹੀਂ ਗੇ, ਅਸੀਂ ਤਾਂ ਲੋਕਾਂ ਨੇ ਸਹਾਇਤਾ ਕੀਤੀ ਹੈ। ਜੇ ਤੁਸੀਂ ਜਿਹਨੇ ਵਾਅਦਾ ਕੀਤਾ ਸਾਡੇ ਨਾਲ ਉਹਨੂੰ ਵਾਅਦਾ ਪੂਰਾ ਕਰਨਾ ਪਊਗਾ, ਚਾਹੇ ਉਹ ਮੁੱਖ ਮੰਤਰੀ ਤੋਂ ਕਰਵਾ ਦੇਵੇ, ਚਾਹੇ ਉਹ ਕੇਜਰੀਵਾਲ ਤੋਂ ਕਰਵਾ ਦੇਵੇ, ਚਾਹੇ ਉਹ ਰਾਘਵ ਚੱਢੇ ਤੋਂ ਕਰਵਾ ਦੇਵੇ, ਜਿਹਤੋਂ ਮਰਜ਼ੀ ਕਰਵਾਵੇ, ਸਾਡਾ ਜਿਹੜਾ ਕੀਤਾ ਵਾਅਦਾ ਉਹ ਪੂਰਾ ਕਰਵਾਵੇ। ਪੰਜਾਬ ਸਰਕਾਰ ਦੇ ਵਿੱਚ ਹੁੰਦਿਆਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹ ਕਹਿ ਦੇਣ ਵੀ ਸਾਡੀ ਸਰਕਾਰ ਇਸ ਮਸਲੇ ਤੇ ਕੁਛ ਨਹੀਂ ਕਰ ਸਕਦੀ, ਸਾਡੇ ਹੱਥ ਖੜ੍ਹੇ ਆ, ਫਿਰ ਭਾਈ ਅਸੀਂ ਇੱਕ ਤਰੀਕ ਤੋਂ ਜੁਆਇਨ ਕਰ ਜਾਂਗੇ ਨਵੀਂ ਕੰਪਨੀ 'ਚ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਅਸੀਂ ਮੰਨ ਕੇ ਚੱਲੋ ਪੁਰਾਣੀਆਂ ਸਰਕਾਰਾਂ ਦੇ ਪੈਰ ਪੱਟੇ ਆ, ਦੋ ਸਾਲ ਦਾ ਫਿਰ ਸਾਡੇ ਕੋਲੇ ਵੀ ਸਮਾਂ ਹੈਗਾ।
ਇੱਥੇ ਪਤਾ ਸਰਕਾਰ ਨੇ ਕਿਹੜਾ ਐਕਸ਼ਨ ਲੈਣਾ ਵੀ ਆਪਾਂ ਹੁਣ ਮੀਟਰ ਰੀਡਰਾਂ ਦਾ ਸ਼ਿਕੰਜਾ ਕੱਸੀਏ। ਹਾਂ, ਬਹੁਤ ਸਿਆਣੇ ਆ ਤੁਸੀਂ, ਉਹ ਸ਼ਿਕੰਜਾ ਕੱਸਣਾ ਇਹਨਾਂ ਕੰਪਨੀਆਂ ਦਾ ਕੱਸ ਲਓ, ਇਹਨਾਂ ਅਦਾਰੇ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਦਾ ਕੱਸ ਲਓ, ਆਪਦੇ ਮੰਤਰੀਆਂ ਦਾ ਕੱਸ ਲਓ ਜਿਨ੍ਹਾਂ ਕੋਲੇ ਪੈਸਾ ਤੁਰਿਆ ਜਾਂਦਾ। ਜੇ ਨਵੀਂ ਕੰਪਨੀ ਆ ਜਾਂਦੀ ਹੈ, ਸਾਡਾ ਧਰਨਾ ਲੱਗ ਜਾਂਦਾ। ਇੱਕ ਛੇ ਸੌ ਯੂਨਿਟ ਦੇ ਉੱਤੇ ਲੋਕਾਂ ਨੂੰ ਬਹੁਤ ਸੋਹਣਾ ਸਰਪ੍ਰਾਈਜ਼ ਦੇਵਾਂਗੇ। ਲੋਕੀ ਇਹਨਾਂ ਨੂੰ ਖੜ ਖੜ ਕੇ, ਬਾਹਾਂ ਫੜ ਫੜ ਕੇ ਪੁੱਛਿਆ ਕਰਨਗੇ ਵੀ ਤੁਸੀਂ ਸਾਨੂੰ ਛੇ ਸੌ ਯੂਨਿਟ ਦੇ ਕੇ ਸਾਡੇ ਤੇ ਤੁਸੀਂ ਕਿਤੇ ਨਾ ਕਿਤੇ ਇੱਕ ਰੋਹਬ ਵੀ ਦਿੰਦੇ ਆ ਵੀ ਬਈ ਚਾਰ ਮਹੀਨਿਆਂ ਦਾ ਬਿੱਲ ਮਾਫ ਕਰਦੇ ਆ ਤੁਹਾਨੂੰ, ਪਰ ਲੈ ਸੱਤ ਹਜ਼ਾਰ ਵੱਧ ਰਹੇ ਆ ਤੁਸੀਂ ਸਾਲ ਦਾ ਲੋਕਾਂ ਦੇ ਕੋਲੋਂ। ਇਹ ਚੀਜ਼ਾਂ ਅਸੀਂ ਜਨਤਾ ਕਰਾਂਗੇ ਤੁਹਾਡੇ ਸਾਹਮਣੇ। ਫਿਰ ਭਾਈ ਸਾਡੇ ਕੋਲੇ ਦੋ ਬੋਤਲਾਂ, ਇੱਕ ਪਾਣੀ ਵਾਲੀ ਬੋਤਲ ਹੈ ਜਿਹੜੀ ਅਸੀਂ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਬੂਟੇ ਨੂੰ ਦਿੱਤੀ ਸੀ, ਤੇ ਦੂਜੀ ਆ ਤੇਲ ਵਾਲੀ ਬੋਤਲ। ਤੇ ਜੇ ਉਹ ਜੜ੍ਹਾਂ 'ਚ ਪੈ ਗਈ ਫਿਰ ਇਹ ਪੱਤੇ ਪੁੱਤੇ ਕੁਛ ਨਹੀਂ ਰਹਿਣਗੇ। ਫਿਰ ਮੰਨ ਕੇ ਚੱਲੋ ਲੋਕਾਂ ਨੇ ਸਰਕਾਰਾਂ ਦੇ ਆਉਣ ਵਾਲੇ ਸਾਲ ਦੋਵਾਂ ਸਾਲਾਂ ਦੇ ਵਿੱਚ ਜਲੂਸ ਕੱਢਣੇ ਆ, ਤੇ ਜਲੂਸ ਕੱਢਣ ਦੇ ਵਿੱਚ ਅਸੀਂ ਵੀ, ਕਿਉਂਕਿ ਅਸੀਂ ਵੀ ਲੋਕ ਹੀ ਆ, ਅਸੀਂ ਸਰਕਾਰ ਨੂੰ ਕਦੇ ਨਹੀਂ ਕਹਿੰਦੇ ਉਹ ਸਾਨੂੰ ਸਿੱਧੇ ਸਰਕਾਰੀ ਮੁਲਾਜ਼ਮ ਲੈ ਲਓ, ਸੱਠ ਦੇ ਦਿਓ, ਸੱਤਰ ਦੇ ਦਿਓ, ਅੱਸੀ ਦੇ ਦਿਓ। ਉਹ ਅਸੀਂ ਕਹਿੰਦੇ ਆ ਕੋਈ ਉੱਕਾ ਪੁੱਕਾ ਹੀ ਦੇ ਦਿਓ, ਪੱਚੀ ਦੇ ਦਿਓ, ਤੀਹ ਦੇ ਦਿਓ, ਠੇਕੇ ਤੇ ਰੱਖ ਲਓ ਸਾਨੂੰ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਜਿਹੜੇ ਮਹਿਕਮੇ ਹੈ ਉਹਨਾਂ ਦੇ ਵਿੱਚ ਕੁਝ ਕੰਪਨੀਆਂ ਨੇ ਜਿਹੜੀਆਂ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੀਆਂ ਨੇ, ਮੁਲਾਜ਼ਮਾਂ ਨੂੰ ਰੱਖਦੀਆਂ ਨੇ। ਇਸ ਦਾ ਲਗਾਤਾਰ ਜਿਹੜੀਆਂ ਜਥੇਬੰਦੀਆਂ ਨੇ ਤਮਾਮ ਪੰਜਾਬ ਦੇ ਵਿੱਚ ਉਹ ਵਿਰੋਧ ਕਰਦੀਆਂ ਨੇ ਕਿ ਭਾਈ ਜਿਹੜਾ ਠੇਕੇਦਾਰੀ ਸਿਸਟਮ ਆ ਇਹਨੂੰ ਬੰਦ ਕੀਤਾ ਜਾਵੇ, ਸਰਕਾਰੀ ਮਹਿਕਮੇ ਉਹਨੂੰ ਸਿਰਫ ਸਰਕਾਰ ਚਲਾਵੇ। ਪਰ ਉਹਦੇ ਪਿੱਛੇ ਕਾਰਨ ਕੀ ਹੈ, ਕਿਸ ਤਰੀਕੇ ਨਾਲ ਜਿਹੜੀਆਂ ਉਹ ਕੰਪਨੀਆਂ ਨੇ ਸਰਕਾਰ ਦਾ ਪੈਸਾ ਖਾਂਦੀਆਂ ਨੇ ਤੇ ਜਿਹੜੀ ਕਾਮੇ ਨੇ ਜਿਹੜੇ ਕੰਮ ਕਰਦੇ ਨੇ ਮਹਿਕਮੇ ਦੇ ਵਿੱਚ ਉਹਨਾਂ ਦੀ ਲੁੱਟ ਕਰਦੇ ਨੇ। ਅਸੀਂ ਅੱਜ ਗੱਲ ਕਰ ਰਹੇ ਹਾਂ ਜਿਹੜੇ ਮੀਟਰ ਰੀਡਰ ਨੇ, ਜਿਹੜੇ ਬਿਜਲੀ ਵਾਲੇ ਮੀਟਰ ਰੀਡ ਕਰਕੇ ਬਿੱਲ ਦਿੰਦੇ ਨੇ, ਉਹਨਾਂ ਦੇ ਨਾਲ ਕਿਵੇਂ ਲੁੱਟ ਹੋ ਰਹੀ ਹੈ, ਕਿਵੇਂ ਉਹ ਕੰਪਨੀ ਹੈ ਜਿਹੜੀ ਸਰਕਾਰ ਤੋਂ ਕਿੰਨੇ ਪੈਸੇ ਉਹਨਾਂ ਨੂੰ ਆਉਂਦੇ ਆ ਤੇ ਇਹਨਾਂ ਨੂੰ ਜਾ ਕੇ ਕਿੰਨੇ ਮਿਲਦੇ ਆ। ਹਰ ਸਾਲ ਦੋ ਸਾਲਾਂ ਬਾਅਦ ਕਹਿੰਦੇ ਕੰਪਨੀ ਬਦਲ ਜਾਂਦੀ ਹੈ। ਪੂਰਾ ਮਾਮਲਾ ਜਾਣਾਂਗੇ। ਅੱਜ ਮੀਟਰ ਰੀਡਰ ਫਰੀਦਕੋਟ ਵਿਖੇ ਇਕੱਠੇ ਹੋਏ ਨੇ, ਇਸ ਤੋਂ ਬਾਅਦ ਉਹਨਾਂ ਦਾ ਹੋਰ ਪ੍ਰੋਗਰਾਮ ਜਾਣਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਬਾਈ ਜੀ, ਪੂਰਾ ਮਾਮਲਾ ਕੀ ਹੈ, ਅੱਜ ਇਕੱਠੇ ਹੋਣ ਦਾ ਮਕਸਦ ਕੀ ਹੈ, ਕਿਸ ਤਰੀਕੇ ਨਾਲ ਤੁਹਾਡੀ ਜਿਹੜੀ ਲੁੱਟ ਹੋ ਰਹੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਇਕੱਠੇ ਹੋਣ ਦਾ ਸਾਡਾ ਮੇਨ ਮਕਸਦ ਇਹ ਹੈ ਜੀ, ਕਿਉਂਕਿ ਦੇਖੋ ਅਸੀਂ ਲੰਮੇ ਸਮੇਂ ਤੋਂ ਨੌ ਤੋਂ ਦਸ ਬਾਰਾਂ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਕੰਪਨੀਆਂ ਦੇ ਵਿੱਚ। ਜਿਹੜੀਆਂ ਸਾਡੀਆਂ ਤਨਖਾਹਾਂ ਉਹ ਸਮਥਿੰਗ ਪੰਜ ਹਜ਼ਾਰ, ਛੇ ਹਜ਼ਾਰ ਕਿਸੇ ਦੀ, ਇਹ ਤੋਂ ਵੱਧ ਤਨਖਾਹ ਕਿਸੇ ਮੀਟਰ ਰੀਡਰ ਦੀ ਹੈ ਨਹੀਂ ਗੀ। ਪਰ ਅਸੀਂ ਜਦੋਂ ਇਹ ਸਰਕਾਰ ਆਈ ਸੀ ਤਾਂ ਅਸੀਂ ਸਪੀਕਰ, ਇੱਥੋਂ ਦੇ ਸਪੀਕਰ ਆ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਦੋਂ ਐਮ ਐਲ ਏ ਸੀਗੇ, ਉਹਨਾਂ ਕੋਲੇ ਗਏ ਤਾਂ ਉਹਨਾਂ ਨੇ ਬੈਠ ਕੇ ਇਹ ਗੱਲ ਕੀਤੀ ਕਿ ਜਿਹੜੀਆਂ ਇਹ ਕੰਪਨੀਆਂ ਇਹ ਲੁੱਟ ਕਰਦੀਆਂ, ਇਹ ਜਿਹੜੀ ਲੁੱਟ ਆ ਇਹ ਬਾਦਲ ਕੇ ਕਰਾ ਗਏ, ਕੈਪਟਨ ਕੇ ਕਰਾ ਗਏ, ਨਵਜੋਤ ਸਿੱਧੂ ਕੇ ਕਰਾ ਗਏ। ਅਤੇ ਮੈਂ ਕੁਲਤਾਰ ਸਿੰਘ ਸੰਧਵਾਂ ਵਿਧਾਇਕ ਕੋਟਕਪੂਰਾ ਇਹਨਾਂ ਨਾਲ ਵਾਅਦਾ ਕਰਦਾ ਕਿ ਆਉਂਦਿਆਂ ਸਾਰ ਇਹਨਾਂ ਨੂੰ ਪੱਕੇ ਤੌਰ 'ਤੇ ਮੁਲਾਜ਼ਮ ਬਣਾ ਕੇ ਲੈ ਕੇ ਆਵਾਂਗੇ। ਪਰ ਪੱਕੇ ਕਾਹਦੇ ਬਣਾਉਣਾ ਸੀ, ਅਸੀਂ ਤਾਂ ਉਦੋਂ ਵੀ ਕੱਚੇ ਹੋ ਗਏ। ਕਿਉਂਕਿ ਦੇਖੋ ਇਹਨਾਂ ਦੀ ਸਰਕਾਰ ਬਣਦਿਆਂ ਸਾਰ ਅਸੀਂ ਧਰਨਾ ਲਾਇਆ ਇਹਨਾਂ ਦੇ ਸਪੀਕਰ ਸਾਹਿਬ ਦੇ।
ਉੱਥੇ ਧਰਨੇ ਦੇ ਵਿੱਚ ਛੇ ਮਹੀਨੇ ਲਗਾਤਾਰ ਬੈਠੇ ਰਹੇ। ਅਸੀਂ ਆਸ ਸੀਗੀ ਕੁਛ ਨਾ ਕੁਛ ਸਰਕਾਰ ਸਾਨੂੰ ਦਊਗੀ। ਤਿੰਨ ਮਹੀਨੇ ਬਿਜਲੀ ਮੰਤਰੀ ਈਟੀਓ ਸਾਹਿਬ ਦੇ ਬੈਠੇ ਰਹੇ, ਪਰ ਉਸ ਤੋਂ ਬਾਅਦ ਇਹਨਾਂ ਨੇ ਇਹ ਕਹਿ ਕੇ ਉਠਾ ਦਿੱਤਾ ਗਿਆ ਕਿ ਭਾਈ ਸਮਾਂ ਸਾਡੀ ਸਰਕਾਰ ਨੂੰ ਘੱਟ ਹੋਇਆ, ਸਾਨੂੰ ਥੋੜ੍ਹਾ ਸਮਾਂ ਦਿਓ। ਪਰ ਭਾਈ ਅਸੀਂ ਇਹਨਾਂ ਨੂੰ ਤਿੰਨ ਸਾਲ ਦਾ ਸਮਾਂ ਦਿੱਤਾ। ਹੁਣ ਅੱਜ ਅੱਜ ਤੋਂ ਦਸ ਦਿਨਾਂ ਤੱਕ ਇੱਕ ਹੋਰ ਨਵੀਂ ਕੰਪਨੀ ਨਾਮ ਬਦਲ ਕੇ ਆ ਰਹੀ ਹੈ, ਜਿਹੜੀ ਕਿ ਸਾਡੇ ਮੀਟਰ ਰੀਡਰ ਸਾਥੀਆਂ ਤੋਂ ਵੀ ਪੰਦਰਾਂ ਵੀਹ ਵੀਹ ਹਜ਼ਾਰ ਦੀ ਮੰਗ ਕਰ ਰਹੀ ਹੈ ਵੀ ਜੇ ਤੁਸੀਂ ਵਿੱਚ ਆਉਣਾ ਤਾਂ ਦਿਓ। ਪਰ ਵੇਖੋ ਸਰਕਾਰੀ, ਇਹ ਕਿਹੜਾ ਕੋਈ ਸਾਡੀ ਸਰਕਾਰੀ ਨੌਕਰੀ ਜਿਹੜਾ ਅਸੀਂ ਪੈਸੇ ਦੇਈਏ, ਕਿਉਂਕਿ ਪੰਜ ਤੋਂ ਛੇ ਹਜ਼ਾਰ ਦੀ ਜਿਹੜੀ ਸਾਡੀ ਤਨਖਾਹ ਆਉਣੀ ਹੈ। ਪਰ ਉੱਥੇ ਵੱਡੀ ਇੱਕ ਗੱਲ ਵਿਚਾਰਨ ਵਾਲੀ ਇਹ ਹੈ ਕਿ ਤਕਰੀਬਨ ਵੀਹ ਹਜ਼ਾਰ ਰੁਪਈਆ ਇੱਕ ਮੀਟਰ ਰੀਡਰ ਦੀ ਜਿਹੜੀ ਤਨਖਾਹ ਹੈ ਉਹ ਮਹਿਕਮਾ ਇਹਨਾਂ ਕੰਪਨੀਆਂ ਨੂੰ ਦੇ ਰਿਹਾ, ਪਰ ਸਾਡੇ ਕੋਲੇ ਪੰਜ ਹਜ਼ਾਰ ਰੁਪਈਆ ਆ ਰਿਹਾ।
ਠੀਕ ਹੈ।
ਜੇ ਇੱਕ ਮਹੀਨੇ ਦਾ ਆਪਾਂ ਲਗਾ ਕੇ ਚੱਲੀਏ ਤਾਂ ਤਕਰੀਬਨ ਇੱਕ ਕਰੋੜ ਰੁਪਈਆ ਤਨਖਾਹ ਜਿਹੜੀ ਮੀਟਰ ਰੀਡਰਾਂ ਦੀ ਪੰਜਾਬ 'ਚ ਆ ਰਹੀ ਹੈ ਤੇ ਤਿੰਨ ਕਰੋੜ ਚੁਰਾਸੀ ਲੱਖ ਰੁਪਈਆ ਕੰਪਨੀਆਂ ਕੋਲ ਜਾ ਰਿਹਾ। ਦੋ ਕਰੋੜ ਚੁਰਾਸੀ ਲੱਖ ਰੁਪਈਏ ਦੀ ਲੁੱਟ ਆ ਜਿਹੜੀ ਉਹ ਕਿਤੇ ਨਾ ਕਿਤੇ ਇਸ ਸਰਕਾਰ ਦੇ ਚਮਚੇ ਜਾਂ ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਜਾਂ ਕੰਪਨੀਆਂ ਇਹ ਰਲ ਮਿਲ ਕੇ ਖਾ ਰਹੇ ਆ। ਅਸੀਂ ਨਹੀਂ ਕਹਿ ਰਹੇਗੇ, ਇਹ ਇੱਥੋਂ ਦੇ ਹੀ, ਅਸੀਂ ਤੁਹਾਨੂੰ ਵੀਡੀਓ ਦੇ ਦਿਆਂਗੇ, ਇੱਥੋਂ ਦੇ ਹੀ ਜਿਹੜੇ ਵਿਧਾਇਕ ਹੈ, ਸਪੀਕਰ ਸਾਹਿਬ ਆ, ਉਹਨਾਂ ਨੇ ਕਿਹਾ ਕਿ ਜਿਹੜੀ ਲੁੱਟ ਹੈ ਇਹ ਸਾਰੇ ਰਲ ਮਿਲ ਕੇ ਹੀ ਖਾਂਦੇ ਆ। ਪਰ ਇਹ ਜਿਹੜੀ ਲੁੱਟ ਨੂੰ ਤਾਂ ਰੋਕਣਾ ਪਊਗਾ ਨਾ। ਜੇ ਲੁੱਟ ਨੂੰ ਨਹੀਂ ਰੋਕ ਸਕਦੇ ਫਿਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਗੀ।
ਬਾਈ, ਇਹ ਜਿਹੜੀ ਲੁੱਟ ਹੁੰਦੀ ਹੈ ਤੁਹਾਡੇ ਕਿਸ ਤਰੀਕੇ ਨਾਲ ਹੁੰਦੀ ਹੈ, ਉਹ ਸਮਝਾਓ ਪੂਰਾ ਕਿ ਤੁਹਾਨੂੰ ਜਿਹੜੇ ਪੈਸੇ ਆ ਉਹ ਬਿੱਲਾਂ ਦੇ ਹਿਸਾਬ ਨਾਲ ਮਿਲਦੇ ਆ ਜਾਂ ਕਿਸ ਤਰੀਕੇ ਨਾਲ ਤੁਹਾਨੂੰ ਪੈਸਾ ਅੱਗੋਂ ਆਉਂਦਾ?
ਜਿਹੜਾ ਇਹ ਲੁੱਟ ਹੁੰਦੀ ਹੈ ਜੀ, ਇਹ ਲੁੱਟ ਹੁੰਦੀ ਹੈਗੀ ਆ ਸਾਡੀ ਬਿੱਲਾਂ ਦੇ ਹਿਸਾਬ ਨਾਲ। ਪਰ ਬਿੱਲ ਦੇ ਹਿਸਾਬ ਨਾਲ ਜਿਹੜੀ ਕੰਪਨੀ ਨੂੰ ਨੌ ਤੋਂ ਗਿਆਰਾਂ ਰੁਪਈਏ ਪਰ ਬਿੱਲ ਦੇ ਹਿਸਾਬ ਨਾਲ, ਅੱਜ ਜੋ ਤੁਸੀਂ ਲਿਖਤੀ ਰੂਪ ਦੇ ਵਿੱਚ ਜੋ ਸਾਡੇ ਕੋਲੇ ਲੈਟਰ ਹੈ, ਨੌ ਤੋਂ ਨੌ ਪੁਆਇੰਟ ਛੇ, ਨੌ ਪੁਆਇੰਟ ਸਤਾਰਾਂ, ਨੌ ਪੁਆਇੰਟ ਸਤਾਰਾਂ, ਗਿਆਰਾਂ ਪੁਆਇੰਟ ਪੱਚੀ, ਗਿਆਰਾਂ ਪੁਆਇੰਟ ਉਣੰਜਾ, ਇੰਨੇ ਰੁਪਈਏ ਪਰ ਬਿੱਲ ਦੇ ਹਿਸਾਬ ਨਾਲ ਕੰਪਨੀਆਂ ਦੇ ਕੋਲੇ ਜਾਂਦੇ ਆ। ਪਰ ਕੰਪਨੀ ਦਿੰਦੀ ਕੀ ਆ ਅੱਗੇ ਮੀਟਰ ਰੀਡਰ ਨੂੰ? ਦੋ ਰੁਪਈਏ ਸੱਠ ਪੈਸੇ, ਸੱਤਰ ਪੈਸੇ, ਅੱਸੀ ਪੈਸੇ, ਬਸ। ਜਿਹੜਾ ਛੇ ਰੁਪਈਏ ਦੀ ਲੁੱਟ ਹੈ, ਉਹ ਜਿਹੜੀ ਲੁੱਟ ਵਿੱਚ ਵਿਚਾਲੇ ਕੰਪਨੀਆਂ ਤੇ ਸਰਕਾਰ ਮਹਿਕਮਾ ਇਹ ਰਲ ਕੇ ਖਾਈ ਜਾਂਦੇ ਆ। ਪਰ ਜੇ ਰਲ ਕੇ ਖਾਣਗੇ ਭਾਈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਗੀ। ਪਰ ਅਸੀਂ ਇੱਥੋਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਖਾਸ ਕਰਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਤੇ ਪੰਜਾਬ ਸਰਕਾਰ ਨੂੰ, ਕਿ ਦੇਖੋ ਭਾਈ ਅਸੀਂ ਬੜੇ ਸਮੇਂ ਤੋਂ ਇਹ ਸ ਕੁਝ ਸਹਿਣ ਕਰਦੇ ਆ ਰਹੇ ਹਾਂ। ਜੇ ਇਹ ਕੰਪਨੀ ਪੰਜਾਂ ਦਸਾਂ ਦਿਨਾਂ ਬਾਅਦ ਆ ਗਈ ਤਾਂ ਅਸੀਂ ਇਹ ਕੰਪਨੀ ਜੁਆਇਨ ਤਾਂ ਨਹੀਂ ਕਰਨੀ। ਸਾਡਾ ਇੱਕੋ ਹੀ ਹੱਲ ਹੋਊਗਾ ਕਿ ਅਸੀਂ ਭਾਈ ਕਿਸੇ ਦੇ ਬੂਹੇ ਮੂਹਰੇ ਆ ਕੇ ਬੈਠਣਾ। ਅਸੀਂ ਬੂਹੇ ਮੂਹਰੇ ਕਿਹਦੇ ਬੈਠਾਂਗੇ? ਜਿਹਨੇ ਸਾਡੇ ਨਾਲ ਵਾਅਦਾ ਕੀਤਾ। ਚਾਹੇ ਜੇ ਬਈ ਉਹਨੂੰ ਮੁੱਖ ਜੇ ਉਹਨਾਂ ਨੂੰ ਬਿਜਲੀ ਮੰਤਰੀ ਦਾ ਅਹੁਦਾ ਨਹੀਂ ਮਿਲਿਆ, ਮੁੱਖ ਮੰਤਰੀ ਦਾ ਅਹੁਦਾ ਨਹੀਂ ਮਿਲਿਆ, ਉਹਦੇ 'ਚ ਅਸੀਂ ਕਸੂਰਵਾਰ ਨਹੀਂ ਗੇ, ਅਸੀਂ ਤਾਂ ਲੋਕਾਂ ਨੇ ਸਹਾਇਤਾ ਕੀਤੀ ਹੈ। ਜੇ ਤੁਸੀਂ ਜਿਹਨੇ ਵਾਅਦਾ ਕੀਤਾ ਸਾਡੇ ਨਾਲ, ਉਹਨੂੰ ਵਾਅਦਾ ਪੂਰਾ ਕਰਨਾ ਪਊਗਾ, ਚਾਹੇ ਉਹ ਮੁੱਖ ਮੰਤਰੀ ਤੋਂ ਕਰਵਾ ਦੇਵੇ, ਚਾਹੇ ਉਹ ਕੇਜਰੀਵਾਲ ਤੋਂ ਕਰਵਾ ਦੇਵੇ, ਚਾਹੇ ਉਹ ਰਾਘਵ ਚੱਢੇ ਤੋਂ ਕਰਵਾ ਦੇਵੇ, ਜਿਹਤੋਂ ਮਰਜ਼ੀ ਕਰਵਾਵੇ, ਸਾਡਾ ਜਿਹੜਾ ਕੀਤਾ ਵਾਅਦਾ ਉਹ ਪੂਰਾ ਕਰਵਾਵੇ। ਜਾਂ ਸਾਨੂੰ ਇੱਕ ਰਸਤਾ ਦੱਸ ਦੇਣ। ਪੰਜਾਬ ਸਰਕਾਰ ਦੇ ਵਿੱਚ ਹੁੰਦਿਆਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹ ਕਹਿ ਦੇਣ ਵੀ ਸਾਡੀ ਸਰਕਾਰ ਇਸ ਮਸਲੇ ਤੇ ਕੁਛ ਨਹੀਂ ਕਰ ਸਕਦੀ, ਸਾਡੇ ਹੱਥ ਖੜ੍ਹੇ ਆ।
ਫਿਰ ਭਾਈ ਅਸੀਂ ਇੱਕ ਤਰੀਕ ਤੋਂ ਜੁਆਇਨ ਕਰ ਜਾਂਗੇ ਨਵੀਂ ਕੰਪਨੀ 'ਚ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਅਸੀਂ ਮੰਨ ਕੇ ਚੱਲੋ ਪੁਰਾਣੀਆਂ ਸਰਕਾਰਾਂ ਦੇ ਪੈਰ ਪੱਟੇ ਆ, ਦੋ ਸਾਲ ਦਾ ਫਿਰ ਸਾਡੇ ਕੋਲੇ ਵੀ ਸਮਾਂ ਹੈਗਾ, ਅਸੀਂ ਵੀ ਲੋਕਾਂ ਨੂੰ ਸਮਝਾਵਾਂਗੇ ਵੀ ਕਿਵੇਂ ਇਹ ਲੋਕਾਂ ਦੇ ਨਾਲ ਬਿਜਲੀ ਦੇ ਮੁੱਦੇ ਦੇ ਵਿੱਚ ਛੇ ਸੌ ਯੂਨਿਟ ਦਾ ਇੱਕ ਝਾਂਸਾ ਦੇ ਕੇ ਲੋਕਾਂ ਦੇ ਕੋਲੋਂ ਪਰ ਸਾਲ ਦਾ ਸੱਤ ਤੋਂ ਅੱਠ ਹਜ਼ਾਰ ਰੁਪਈਆ ਵੱਧ ਲੈ ਰਹੇ ਆ। ਹਾਂਜੀ,
ਸਵਾਲ ਤਾਂ ਇੱਥੇ ਇਹੀ ਹੈ ਬਈ ਕਿ ਜਿਵੇਂ ਸਰਕਾਰ ਆ ਛੇ ਸੌ ਯੂਨਿਟ ਮੁਫਤ ਦੇ ਰਹੀ ਹੈ, ਲੋਕ ਬੜੇ ਖੁਸ਼ ਨੇ ਕਿ ਮਤਲਬ ਸਰਕਾਰ ਦੇ ਕੋਲੇ ਪੈਸਾ ਬਹੁਤ ਹੋਊਗਾ, ਪਰ ਜਿਹੜੇ ਕੰਮ ਕਰਦੇ ਉਸ ਮਹਿਕਮੇ ਦੇ ਵਿੱਚ ਉਹਨਾਂ ਦੀ ਤਨਖਾਹ ਪੰਜ ਪੰਜ ਹਜ਼ਾਰ ਨੇ। ਫਿਰ ਜਿਹੜਾ ਕੀ ਲੱਗਦਾ ਵੀ ਚੱਲ ਕਿਵੇਂ ਰਿਹਾ ਸਾਰਾ ਮਹਿਕਮਾ, ਵੀ ਫ੍ਰੀ ਬਿਜਲੀ ਵੀ ਦੇ ਰਹੇ ਆ, ਤੁਹਾਨੂੰ ਤਨਖਾਹ ਨਹੀਂ ਦੇ ਰਹੇ?
ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਜੀ, ਮਹਿਕਮਾ ਚਲਾਉਣ ਵਾਲੇ ਪਾਸੇ ਨਾ ਤਾਂ ਸਾਡੇ ਉੱਚ ਅਧਿਕਾਰੀ ਹੈ ਇਸ ਮਸਲੇ ਦੇ ਵਿੱਚ ਹੈਗੇ ਆ, ਨਾ ਹੀ ਸਰਕਾਰ ਇਸ ਚੀਜ਼ ਦੇ ਵਿੱਚ ਆ ਵੀ ਮਹਿਕਮਾ ਚੱਲੇ। ਸਮਾਰਟ ਮੀਟਰ ਲੱਗ ਚੁੱਕੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੰਪਨੀਆਂ ਦੇ ਉੱਤੇ P S P C L ਨਹੀਂ ਲਿਖਿਆ ਹੋਊਗਾ, ਕਿਸੇ ਕੰਪਨੀ ਦਾ ਨਾਂ ਲਿਖਿਆ ਹੋਊਗਾ। ਇਹ ਨਾਂ ਲਿਖਾਉਣ ਦੇ ਵਿੱਚ ਸਰਕਾਰਾਂ ਤੇ ਉੱਚ ਅਧਿਕਾਰੀ ਪੂਰੇ ਇਹਦੇ ਵਿੱਚ ਸਹਿਯੋਗ ਦੇ ਰਹੇ ਆ, ਕਿਉਂਕਿ ਵੇਖੋ ਜਦੋਂ ਕੰਮ ਮੀਟਰ ਨਾ ਰਹੇ, ਮਹਿਕਮਾ ਨਾ ਰਿਹਾ, ਅਦਾਰਾ ਨਾ ਰਿਹਾ, ਸਾਰੇ ਅਦਾਰਿਆਂ ਦੇ ਉੱਤੇ ਪ੍ਰਾਈਵੇਟ ਕੰਪਨੀਆਂ ਹੀ ਕਾਬਜ਼ ਹੋਣਗੀਆਂ। ਪਰ ਸਰਕਾਰ ਬਚਾ ਸਕਦੀ ਹੈ, ਜੇ ਚਾਹਵੇ ਤਾਂ ਬਚਾ ਸਕਦੀ ਹੈ। ਬਚਾ ਇਸ ਤਰ੍ਹਾਂ ਸਕਦੀ ਹੈ, ਜਿਹੜਾ ਪ੍ਰਾਈਵੇਟ ਅੱਜ ਮਾਨ ਸਰਕਾਰ ਕਹਿ ਰਹੀ ਹੈ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਅਸੀਂ ਆਹ ਕੱਢ ਲਿਆ, ਅਸੀਂ ਉੱਥੋਂ ਕੱਢ ਲਈਆਂ, ਐਂ ਕਰ ਲਈਆਂ। ਅਸੀਂ ਕਹਿ ਰਹੇ ਹਾਂ, ਅਸੀਂ ਮੂੰਹੋਂ ਕਹਿ ਰਹੇ ਹਾਂ, ਸਾਡੀ ਨੌਕਰੀ ਕੱਢੋ, ਤੁਸੀਂ ਨੌਕਰੀ ਕੱਢੋ, ਜੇ ਤੁਸੀਂ ਪੇਪਰ ਕੱਢਣਾ ਪੇਪਰ ਕੱਢੋ, ਮੀਟਰ ਰੀਡਰ ਦੀ ਪੋਸਟ ਕੱਢੋ, ਪੋਸਟ ਕੱਢ ਕੇ ਪੇਪਰ ਪੇਪਰ ਲੈ ਕੇ ਸਾਨੂੰ ਰੱਖ ਲਓ। ਐਜੂਕੇਸ਼ਨ ਹੈ, ਕਿਹੜਾ ਇੱਥੇ ਕੋਈ ਅਨਪੜ੍ਹ ਹੈ? ਅੱਠ ਦਸ ਸਾਲ, ਪੰਜ ਸੱਤ ਸਾਲ ਇੰਨਾ ਟਾਈਮ ਹੋ ਗਿਆ ਸਮਾਂ ਕੰਮ ਕਰਦਿਆਂ ਨੂੰ, ਪੜ੍ਹੇ ਲਿਖੇ ਬੰਦੇ ਆ ਸਾਰੇ। ਇਹਨਾਂ ਦਾ ਕਿਸੇ ਤਰੀਕੇ ਦੇ ਨਾਲ ਤਾਂ ਲੈ ਕੇ ਆਓ, ਜੇ ਨਹੀਂ ਲੈ ਕੇ ਆਉਣਾਗਾ ਫਿਰ ਜਿਹੜੀਆਂ ਤੁਸੀਂ ਆਮ ਘਰਾਂ ਦੀਆਂ ਗੱਲਾਂ, ਸਾਨੂੰ ਚੁੱਲ੍ਹਿਆਂ 'ਚੋਂ ਅੱਗ ਨਹੀਂ ਦਿਸਦੀ ਗੀ ਸਾਨੂੰ। ਪਰ ਇਦੂ ਗੱਲ ਐਂ ਆ ਵੀ ਜੇ ਇਹਨਾਂ ਨੇ ਇਹ ਕੰਮ ਨਾ ਕੀਤਾ ਫਿਰ ਮੰਨ ਕੇ ਚੱਲੋ ਜੀ ਆਉਣ ਵਾਲੇ ਸਰਕਾਰ ਸਮੇਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਡਲਾ ਤਾਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹ ਕੰਮ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਹਾਂਜੀ
ਬਾਈ, ਜਿਵੇਂ ਗੱਲ ਕੀਤੀ ਕਿ ਪੰਜ ਹਜ਼ਾਰ ਰੁਪਇਆ ਤਨਖਾਹ, ਪਰਿਵਾਰ ਦੇ ਵਿੱਚ ਲੋਕਾਂ ਨੂੰ, ਆਂਢੀ ਗੁਆਂਢੀ ਰਿਸ਼ਤੇਦਾਰਾਂ ਨੂੰ ਤਾਂ ਇਹੀ ਹੋਣਾ ਕਿ ਮੁੰਡਾ P S P C L 'ਚ ਕੰਮ ਕਰਦਾ ਭਾਈ, ਸਰਕਾਰੀ ਨੌਕਰੀ ਹੋਊਗੀ, ਵਧੀਆ ਤਨਖਾਹ ਹੋਊਗੀ, ਲੋਕਾਂ ਨੂੰ ਤਾਂ ਇਹੀ ਲੱਗਦਾ ਹੋਣਾ ਤੁਹਾਡੇ।
ਹਾਂਜੀ ਸਰ, ਲੋਕਾਂ ਦਾ ਸਾਡੇ ਖੁਦ ਰਿਸ਼ਤੇਦਾਰਾਂ ਦੇ ਵਿੱਚ ਇਹ ਚੀਜ਼ ਹੈਗੀ ਵੀ ਮੁੰਡਾ ਬਿਜਲੀ ਬੋਰਡ ਦੇ ਵਿੱਚ ਜੋਬ ਕਰਦਾ ਜੀ, ਕਿਉਂਕਿ ਚਲੋ ਮੰਨ ਲਓ ਵੀ ਮੇਰੇ ਸਿਸਟਰ ਲਾ ਲਓ ਜੀ, ਉਹਨਾਂ ਨੂੰ ਪਤਾ ਕਿ ਵੀ ਸਾਡਾ ਭਰਾ ਬਿਜਲੀ ਬੋਰਡ ਦੇ ਵਿੱਚ ਜੋਬ ਕਰਦਾ ਜੀ, ਕੱਲ੍ਹ ਨੂੰ ਕੋਈ ਫੰਕਸ਼ਨ ਵਗੈਰਾ ਜੀ, ਸਾਨੂੰ ਤਾਂ ਚਲੋ ਉਹਨਾਂ ਦਾ ਕੁਛ ਨਾ ਕੁਛ ਖੱਬਾ ਸੱਜਾ ਕਰਕੇ ਆਉਣਾ ਪੈਣਾ ਜੀ। ਪਰ ਹੁਣ ਜੇ ਅਸੀਂ ਸੋਚੀਏ ਸਾਡੇ ਪੰਜ ਹਜ਼ਾਰ ਨਾਲ ਗੁਜ਼ਾਰਾ ਜੀ, ਕਿਉਂਕਿ ਸਾਡੇ 'ਤੇ ਇੱਕ ਬਹੁਤ ਵੱਡੀ ਟੋ ਤੋਹਮਤ ਵੀ ਲੱਗ ਰਹੀ ਹੈ ਜੀ ਕਿ ਇਹ ਬਿਜਲੀ ਬੋਰਡ ਦੇ ਵਿੱਚ ਹੀ ਮੀਟਰ ਰੀਡਰ ਚੋਰ ਨੇ, ਇਹ ਨੁਕਸਾਨ ਕਰਦੇ ਨੇ ਬਿਜਲੀ ਬੋਰਡ ਦਾ ਜੀ। ਅਸੀਂ ਤਾਂ ਸਰ ਇਹ ਚੀਜ਼ ਦੋ ਹਜ਼ਾਰ ਬਾਈ ਦੇ ਵਿੱਚ ਸਪੀਕਰ ਸਾਹਿਬ ਕੋਲ ਆ ਕੇ ਰੋਏ ਸੀਗੇ ਵੀ ਸਰ ਸਾਨੂੰ ਇਹ ਜਿਹੜੀ ਚੋਰੀ ਦਾ ਮਸਲਾ ਗਾ, ਅਸੀਂ ਇਹ ਚੀਜ਼ ਤੋਂ ਦੂਰ ਆਂਗੇ, ਸਾਨੂੰ ਸਾਡੇ ਬੱਚਿਆਂ ਦੇ ਸਾਹਮਣੇ ਚੋਰ ਨਾ ਬਣਾਓ। ਅਸੀਂ ਤਾਂ ਮਹਿਕਮੇ ਦਾ ਨੁਕਸਾਨ ਨੁਕਸਾਨ ਕਰਕੇ ਖੁਸ਼ ਹੀ ਨਹੀਂ ਹੈ, ਅਸੀਂ ਤਾਂ ਮਹਿਕਮੇ ਦਾ ਸਾਥ ਦੇ ਰਹੇ ਹਾਂ। ਪਰ ਜੇ ਹੁਣ ਸਰਕਾਰਾਂ ਸਾਡਾ ਸਾਥ ਨਹੀਂ ਦੇ ਰਹੀਆਂ ਤਾਂ ਫਿਰ ਇਹਦਾ ਮਤਲਬ ਤਾਂ ਇਹ ਹੈ ਨਾ ਤੁਸੀਂ ਵੀ ਰਲੇ ਮਿਲਿਓ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ, ਇਹਨਾਂ ਸਰਕਾਰਾਂ ਨੇ ਜੋ ਲੁੱਟ ਪਹਿਲਾਂ ਕਰੀ ਆ, ਸਾਨੂੰ ਇਹ ਲੱਗਿਆ ਸੀਗਾ ਵੀ ਚਲੋ ਬਦਲਾਅ ਆਉਣ ਦੇ ਨਾਲ ਨਵੀਂ ਸਰਕਾਰ ਸੱਤਾ ਦੇ ਵਿੱਚ ਆਈ ਆ, ਚਲੋ ਸਾਡੇ ਕੋਈ ਨਾ ਕੋਈ ਮੋਢੇ 'ਤੇ ਹੱਥ ਰੱਖੂਗਾ। ਪਰ ਸਰ ਅੱਜ ਤਿੰਨ ਸਾਢੇ ਤਿੰਨ ਸਾਲ ਬੀਤ ਦੇ ਜਾਣ ਦੇ ਬਾਵਜੂਦ ਪਰ ਇਹ ਲੱਗ ਰਿਹਾ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਸ ਤਰ੍ਹਾਂ ਨਹੀਂ ਇਹ ਸਰਕਾਰਾਂ ਨੇ, ਇਹ ਵੀ ਉਸ ਤਰ੍ਹਾਂ ਲੁੱਟ ਕਰਨਗੀਆਂ। ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਤੁਹਾਡਾ ਸਵਾਲ ਸੀ ਵੀ ਪੰਜ ਸੱਤ ਹਜ਼ਾਰ ਨਾਲ ਸਰ ਅਸੀਂ ਮੰਨਦੇ ਹਾਂ ਵੀ ਸਾਡਾ ਪੰਜ ਸੱਤ ਹਜ਼ਾਰ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ ਜੀ, ਕਿਉਂਕਿ ਹਰੇਕ ਬੰਦਾ ਆਪਦੇ ਘਰ ਦਾ ਚੁੱਲ੍ਹਾ ਚਲਾਉਣ ਲਈ ਵਿੰਗੇ ਟੇਢੇ ਕੰਮ ਕਰੂਗਾ ਹੀ।
ਜੀ। ਅੱਛਾ, ਇਹ ਇੱਥੇ ਵੀ ਸਵਾਲ ਆ ਬਾਈ ਕਿ ਤੁਸੀਂ ਜਿਵੇਂ ਸਰਕਾਰੀ ਮਹਿਕਮਾ ਆ, ਉਹਦੇ ਵਿੱਚ ਕੰਪਨੀ ਦੀ ਕੀ ਲੋੜ ਪੈ ਗਈ ਕਿ ਸਰਕਾਰ ਦੇ ਕੋਲੋਂ ਮਹਿਕਮਾ ਸੰਭਾਲਣੀ ਜਿਹੜੀ ਵਿਚਾਲੇ ਇੱਕ ਕੰਪਨੀ ਅੜਾ ਦਿੰਦੇ ਲੈ?
ਸਰ ਪਤਾ ਕੀ ਹੈ ਜੀ, ਸਭ ਕੁਝ ਚੱਲਦਾ ਸਿਸਟਮ ਦੇ ਵਿੱਚ ਰਹਿ ਕੇ ਸਭ ਕੁਝ ਚੱਲਦਾ ਗਾ, ਪਰ ਸਰਕਾਰਾਂ ਦਾ ਮਸਲਾ ਇਹ ਹੈਗਾ ਵੀ ਜਿਹੜੇ ਇਹ ਆਪਣਾ ਅਦਾਰਾ ਗਾ ਬਿਜਲੀ ਬੋਰਡ ਦਾ, ਇਹਨਾਂ ਨੂੰ ਘੁਣ ਵਾਂਗੂ ਖਾਈ ਜਾਂਦੇ ਨੇਗੇ। ਉੱਚ ਅਧਿਕਾਰੀ ਵੀ ਵਿੱਚ ਰਲੇ ਹੋਏ ਨੇ, ਚਲੋ ਉਹ ਜਿਹਾ ਸਰਕਾਰਾਂ ਦੇ ਨੁਮਾਇੰਦੇ ਵਿੱਚ ਰਲੇ ਹੋਏ ਨੇਗੇ, ਕਿਉਂਕਿ ਉਹਨਾਂ ਨੂੰ ਹਰੇਕ ਆਏ ਮਹੀਨੇ ਪਰ ਮੀਟਰ ਰੀਡਰ ਮਗਰ ਵੀਹ ਹਜ਼ਾਰ ਰੁਪਈਆ ਉਹਨਾਂ ਦੇ ਚੁੱਲ੍ਹਿਆਂ ਨੂੰ ਜਾਂਦਾ ਗਾ। ਪਰ ਉਹਨਾਂ ਦਾ ਵੀ ਇਹ ਮਕਸਦ ਇਹ ਨਹੀਂ ਹੈਗਾ ਵੀ ਹਾਂ ਅਸੀਂ ਕੰਪਨੀਆਂ ਬਾਹਰ ਕਰਕੇ, ਕਿਉਂਕਿ ਉਹਨਾਂ ਨੇ ਵੀ ਜਿਸ ਤਰ੍ਹਾਂ ਪਹਿਲਾਂ ਸਰਕਾਰ ਸੀ ਉਸ ਤਰ੍ਹਾਂ ਹੁਣ ਲੁੱਟ ਮਚਾਉਣੀ ਸ਼ੁਰੂ ਕਰਤੀ। ਅਤੇ ਜੋ ਸਾਡੇ ਕਰਮਚਾਰੀ ਚਲੋ ਕੰਮ ਕਰ ਰਹੇ ਨੇਗੇ, ਕਿਉਂਕਿ ਕਿਸੇ ਤੋਂ ਪੰਦਰਾਂ ਹਜ਼ਾਰ ਡੀ ਡੀ ਮੰਗਿਆ ਜਾਂਦਾ ਗਾ, ਕੋਈ ਕਿਸੇ ਦੇ ਪ੍ਰੈਸ਼ਰ ਥੱਲੇ ਹਰੇਕ ਬੰਦੇ ਨੇ ਤਕਰੀਬਨ ਦਸ ਸਾਲ, ਕਿਸੇ ਦੇ ਪੰਜ ਸਾਲ, ਕਿਸੇ ਦੇ ਤਿੰਨ ਸਾਲ ਇਸ ਤਰ੍ਹਾਂ ਖਰਾਬ ਹੋ ਚੁੱਕੇ ਨੇ। ਕਿਉਂਕਿ ਦੋ ਹਜ਼ਾਰ ਬਾਰਾਂ ਤੋਂ ਮੈਂ ਖੁਦ ਇਸ ਮੰਨ ਲਓ ਮਹਿਕਮੇ ਦੇ ਵਿੱਚ ਆਇਆ ਹੋਇਆ, ਪਰ ਹੁਣ ਮੈਨੂੰ ਕੋਈ ਵੀ ਰਾਹ ਨਹੀਂ ਦਿਸ ਰਿਹਾ। ਅਤੇ ਇੱਕ ਚਲੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਰਨੀ ਚਾਹੁੰਦਾ ਗਾ ਵੀ ਜੋ ਸਾਡੇ ਨਾਲ ਸੀ ਐਮ ਸਾਹਿਬ ਨੇ ਇੱਕ ਗੱਲ ਕਹੀ ਸੀਗੀ, ਅਸੀਂ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਗਏ ਵੇ ਨੇ, ਅਸੀਂ ਉਹਨਾਂ ਨੂੰ ਪੰਜਾਬ ਦੀ ਧਰਤੀ 'ਤੇ ਕੰਮ ਕਰਵਾਵਾਂਗੇ। ਪਰ ਸਾਡੀ ਇੱਕ ਬੇਨਤੀ ਆ ਮੰਤਰੀ ਸਾਹਿਬ, ਤੁਸੀਂ ਵਿਦੇਸ਼ਾਂ ਵਾਲਿਆਂ ਨੂੰ ਛੱਡੋ, ਪਰ ਜਿਹੜੀ ਤੁਹਾਡੇ ਇੱਥੇ ਪਨੀਰੀ ਅੱਜ ਗਰਕ ਰਹੀ ਆ, ਹੈ ਨਾ, ਮੈਂ ਤਾਂ ਇਹੀ ਕਹੂੰਗਾ ਵੀ ਹੈ ਨਾ ਜੋ ਬੇੜਾ ਗਰਕ ਰਿਹਾ ਇਸ ਮਹਿਕਮੇ ਦੇ ਮੰਨ ਲਓ ਅੰਦਰ ਰਹਿ ਕੇ ਕੁਛ ਵੀ ਹਾਂ ਨੁਕਸਾਨ, ਵਿੱਤੀ ਨੁਕਸਾਨ ਹੋ ਰਿਹਾ, ਵੀ ਤੁਸੀਂ ਉਹ ਚੀਜ਼ ਨੂੰ ਸੰਭਾਲੋ, ਨਾ ਕਿ ਤੁਸੀਂ ਜਿਹੜੇ ਬਾਹਰ ਬੈਠੇ ਨੇਗੇ ਉਹਨਾਂ ਦੇ ਜੋ ਵੀ ਆਪਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਨੂੰ ਨਾ ਇੱਥੇ ਬੁਲਾਓ, ਪਰ ਜਿਹੜੀ ਤੁਹਾਡੀ ਇੱਥੇ ਪਨੀਰ ਹੈ ਉਹਨਾਂ ਨੂੰ ਸਾਂਭ ਲਓ।
ਕਿੰਨੇ ਬਈ ਕਿੰਨੇ ਮੀਟਰ ਰੀਡਰ ਨੇ ਜਿਹੜੇ ਤੁਹਾਡੇ ਪੂਰੇ ਪੰਜਾਬ 'ਚ ਕੰਮ ਕਰ ਰਹੇ ਇਸ ਤਰੀਕੇ ਨਾਲ?
ਸਰ ਤਕਰੀਬਨ ਸਾਡੇ ਦੋ ਹਜ਼ਾਰ ਦੇ ਕਰੀਬ ਪੂਰੇ ਆਲ ਪੰਜਾਬ ਦੇ ਵਿੱਚ ਬੰਦਾ ਕੰਮ ਕਰ ਰਿਹਾ ਹੈਗਾ। ਅਤੇ ਹਾਂਜੀ ਹਾਂਜੀ ਸਰ, ਆਊਟਸੋਰਸ ਕੰਪਨੀਆਂ ਰਾਹੀਂ ਆ ਸਰ।
ਸਾਰੇ ਇਸੇ ਤਰੀਕੇ ਕੱਚੇ ਕੱਚਿਆਂ ਵਾਂਗੂ?
ਕੰਪਨੀ ਆਉਂਦੀ ਹੈਗੀ, ਇੱਕ ਸਾਲ ਬਾਅਦ ਚਲੀ ਜਾਂਦੀ ਹੈਗੀ, ਕਿਉਂਕਿ ਸਿਸਟਮ ਉਸੇ ਤਰ੍ਹਾਂ ਹੀ ਚੱਲ ਰਿਹਾ, ਪਰ ਸਿਰਫ ਕੰਪਨੀ ਦਾ ਨਾਮ ਚੇਂਜ ਹੋ ਜਾਂਦਾ ਗਾ। ਕੰਪਨੀ ਨਵੀਂ ਕੰਪਨੀ ਆਉਂਦੀ ਹੈਗੀ, ਉਸੇ ਤਰ੍ਹਾਂ ਉਸੇ ਤਰ੍ਹਾਂ ਲੁੱਟ ਜਾਰੀ ਹੈਗੀ, ਪਰ ਕਿਸੇ ਦਾ ਕੋਈ ਧਿਆਨ ਨਹੀਂ ਗਾ। ਚਲੋ ਇਹਨਾਂ ਨੇ ਕਿਹਾ ਸੀ ਵੀ ਇਹ ਆਮ ਆਦਮੀ ਦੀ ਸਰਕਾਰ ਆ, ਅਸੀਂ ਜੇ ਕਰ ਦਾਂਗੇ ਉਹ ਕਰ ਦਾਂਗੇ, ਪਰ ਲੱਗ ਨਹੀਂ ਰਿਹਾ ਸਰ ਵੀ ਕੁਛ ਬਦਲਾਅ ਆਊਗਾ, ਕਿਉਂਕਿ ਅਸੀਂ ਤੁਹਾਡੇ ਕੋਲੇ ਤਾਂ ਇਸ ਲਈ ਰੋਕ ਲਾ ਰਹੇ ਹਾਂ ਕਿਉਂਕਿ ਸਾਨੂੰ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਧੁੰਦਲਾ ਨਜ਼ਰ ਆ ਰਿਹਾ।
ਹੂੰ ਬਾਈ, ਜਿਹੜੇ ਕੰਪਨੀ ਦੀ ਗੱਲ ਕੀਤੀ ਹੈ ਕਿ ਕੰਪਨੀ ਬਦਲ ਜਾਂਦੀ ਹੈ, ਮਤਲਬ ਇਹ ਕੀ ਇੱਕ ਤਰੀਕੇ ਨਾਲ ਇਕੱਲਾ ਨਾਮ ਬਦਲਦੇ ਕਾਗਜ਼ਾਂ ਵਿੱਚ ਕਿ ਹਾਂ ਬਾਈ ਕੰਪਨੀ ਨਵੀਂ ਆ ਗਈ ਹੈ, ਹੁਣ ਤਾਂ ਮਤਲਬ ਕੁਝ ਹੋਰ ਹੋਊਗਾ ਜਾਂ ਇੱਦਾਂ ਕੋਈ ਬਦਲੂਗਾ ਉੱਦਾਂ ਦਾ?
ਹਾਂਜੀ, ਕੰਪਨੀ ਬਦਲ ਜਾਂਦੀ ਹੈ। ਕੰਪਨੀ ਦੇ ਬਦਲਣ ਦੇ ਨਾਲ ਨਾਲ ਇਹ ਹੁੰਦਾ ਵੀ ਜਿਹੜੀ ਸਰਕਾਰ ਹੁੰਦੀ ਹੈ ਜਾਂ ਜਿਹੜੇ ਉਹਨਾਂ ਦੇ ਮੰਤਰੀ ਹੁੰਦੇ ਆ, ਬਿਜਲੀ ਮੰਤਰੀ ਹੋ ਗਏ ਜਾਂ ਕੋਈ ਵੀ ਮੰਤਰੀ ਹੋ ਗਏ ਜਾਂ ਜਿਹੜੇ ਉੱਚ ਅਧਿਕਾਰੀ ਇਹਨਾਂ ਦੇ ਲਾਏ ਹੁੰਦੇ ਆ, ਜਿਹੜੀ ਕੰਪਨੀ ਦੇ ਵਿੱਚ ਹਿੱਸੇਦਾਰੀ ਪਾਉਣੀ ਹੁੰਦੀ ਹੈ ਇਕੱਲੀ। ਹੋਰ ਕੰਪਨੀ ਬਦਲਣ ਦਾ ਇਹਨਾਂ ਦਾ ਮੇਨ ਮਕਸਦ ਹੋਰ ਕੁਝ ਨਹੀਂ ਹੁੰਦਾਗਾ। ਦੋ ਸਾਲਾਂ ਬਾਅਦ ਜਿਹੜੀ ਕੰਪਨੀ ਦੇ ਨਵੇਂ ਹਿੱਸੇਦਾਰ ਹੁੰਦੇ ਆ, ਨਵੇਂ ਲੀਡਰ ਹੁੰਦੇ ਆ, ਨਵੇਂ ਮੰਤਰੀ ਹੁੰਦੇ ਆ ਤੇ ਨਵੇਂ ਅਧਿਕਾਰੀ ਹੁੰਦੇ ਆ।
ਮਤਲਬ ਤੁਸੀਂ ਤਾਂ ਜਿਹੜੀ ਤੁਹਾਨੂੰ ਪੰਜ ਸੱਤ ਹਜ਼ਾਰ ਮਿਲਦਾ ਉਹ ਵੀ ਕੰਮ ਕਰਕੇ ਮਿਲਦਾ, ਉਹਨਾਂ ਨੂੰ ਵਿਹਲੇ ਬੈਠਿਆਂ ਨੂੰ ਜਾਈ ਜਾਂਦਾ ਉਹ ਪੈਸਾ।
ਜਿਸ ਤੇ ਜਿਹੜਾ ਜੀ ਵੇਖੋ ਦੋ ਕੋਈ ਥੋੜ੍ਹੀ ਬਹੁਤੀ ਲੁੱਟ ਨਹੀਂ ਗੀ। ਜੇ ਪੰਜਾਬ ਸਰਕਾਰ ਦੇ ਵਿੱਚ ਸੀ ਐਮ ਮੁੱਖ ਮੰਤਰੀ ਜਿਹੜਾ ਆਪਦੇ ਆਪ ਨੂੰ ਇਮਾਨਦਾਰ ਕਹਾਉਂਦਾ, ਜੇ ਤਾਂ ਵਾਕਈ ਹੀ ਉਹ ਇਮਾਨਦਾਰ ਹੋਇਆ ਤਾਂ ਦੋ ਕਰੋੜ ਚੁਰਾਸੀ ਲੱਖ ਰੁਪਈਏ ਦੀ ਉਹ ਬਚਤ ਕਰ ਸਕਦਾ ਇੱਕ ਮਹੀਨੇ ਦੀ, ਛੱਤੀ ਕਰੋੜ ਇੱਕ ਸਾਲ ਦਾ, ਚੌਂਹਠ ਕਰੋੜ ਦੋ ਸਾਲ ਦਾ ਸਿੱਧੇ ਤੌਰ ਤੇ।
ਇਹ ਮਹੀਨੇ ਦੀ ਹੈ?
ਅਸੀਂ ਨਾਲ ਦੂਜੀ ਗੱਲ ਇੱਕ ਹੋਰ ਕਰਨ ਲੱਗੇ ਹਾਂ, ਅਸੀਂ ਕਰਨਾ ਨਹੀਂ ਚਾਹੁੰਦੇ ਸੀਗੇ ਕਿਉਂਕਿ ਇਹ ਸਾਡੇ ਤੇ ਧੱਬਾ ਲਾਉਂਦੇ ਆ ਵੀ ਭਾਈ ਮੀਟਰ ਰੀਡਰ ਗਲਤ ਕੰਮ ਕਰਦੇ ਆ, ਇਹ ਅੱਗੇ ਪਿੱਛੇ ਰੀਡਿੰਗ ਕਰਕੇ ਪੈਸੇ ਲੈਂਦੇ ਆ ਲੋਕਾਂ ਦੇ ਕੋਲੋਂ ਤੇ ਕਰਦੇ ਆ।
ਇਹ ਤੁਹਾਡੇ ਤੇ ਇਹ ਵੀ ਹੈ ਕਿ ਅੱਗੇ ਪਿੱਛੇ ਰੀਡਿੰਗ ਦਿਖਾ ਦਿੰਦੇ ਆ, ਪੈਸੇ ਲੈ ਲੈਂਦੇ ਆ ਬੰਦੇ ਤੋਂ।
ਅੱਜ ਅਸੀਂ ਤੁਹਾਡੇ ਸਾਹਮਣੇ ਇਹ ਚੀਜ਼ ਵੀ ਕਲੀਅਰ ਕਰ ਦੇਣਾ ਚਾਹੁੰਦੇ ਆ। ਵੇਖੋ, ਅਸੀਂ ਇਮਾਨਦਾਰੀ ਦੀ ਰੋਟੀ ਖਾਣੀ ਚਾਹੁੰਦੇ ਆ, ਤਾਂ ਹੀ ਅਸੀਂ ਤਿੰਨ ਸਾਲ ਬੈਠ ਗਏ ਧਰਨਾ ਲਾ ਕੇ, ਪਰ ਤੁਸੀਂ ਸਾਨੂੰ ਦਿੱਤੀ ਨਹੀਂ ਇਮਾਨਦਾਰੀ ਦੀ ਰੋਟੀ। ਤੁਸੀਂ ਕਿਹਾ ਛੇ ਮਹੀਨੇ, ਚਾਰ ਪੰਜ ਛੇ ਮਹੀਨੇ ਟਪਾਓ, ਅਸੀਂ ਤਿੰਨ ਸਾਲ ਟਪਾ ਲਏ। ਅੱਜ ਅਸੀਂ ਫੇਰ ਕਹਿ ਰਹੇ ਹਾਂ, ਹੱਥ ਜੋੜ ਕੇ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਸਾਡੇ ਬੱਚਿਆਂ ਨੂੰ ਲਹੂ ਨਾ ਦਿਓ, ਸਾਨੂੰ ਇਮਾਨਦਾਰੀ ਦੀ ਰੋਟੀ ਦਿਓ। ਪਰ ਤੁਸੀਂ ਅੱਜ ਫੇਰ ਨਹੀਂ ਦੇਣੀ, ਤੁਸੀਂ ਫੇਰ ਅੱਜ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਸਾਥ ਦੇਣਾ। ਅੱਜ ਤੁਹਾਨੂੰ ਦੱਸਣ ਲੱਗਾ ਮੈਂ ਕਿ ਇੱਕ ਮੀਟਰ ਰੀਡਰ ਪੰਜ ਹਜ਼ਾਰ ਰੁਪਈਆ ਜੋ ਨੌਕਰੀ ਕਰਦਾ ਪੰਜ ਹਜ਼ਾਰ ਦੀ, ਤੇ ਜੇ ਉਹ ਪੰਜ ਹਜ਼ਾਰ ਦਾ ਮੋਟਰਸਾਈਕਲ 'ਚ ਉਹਦਾ ਤੇਲ ਮੱਚਦਾ, ਜੇ ਉਹ ਪੰਜ ਦਸ ਹਜ਼ਾਰ ਰੁਪਈਆ ਨਾ ਬਣਾ ਕੇ ਲੈ ਕੇ ਆਊਗਾ ਤਾਂ ਉਹ ਆਪਦੇ ਬੱਚਿਆਂ ਨੂੰ ਕੀ ਖਵਾਊ, ਆਪਦੇ ਪਰਿਵਾਰ ਨੂੰ ਕੀ ਦਊਗਾ, ਉਹ ਉਹਨਾਂ ਨੇ ਜੋ ਉਹਨਾਂ ਦੀ ਮੈਡੀਕਲ ਸਹੂਲਤਾਂ ਕੀ ਦਊਗਾ? ਲੱਗੇ ਤਾਂ ਅਸੀਂ ਅੱਠ ਦਸ ਸਾਲ ਤੋਂ ਹੋਏ ਆ। ਫਿਰ ਜੇ ਦਸ ਹਜ਼ਾਰ ਰੁਪਈਆ ਬਣਾ ਕੇ ਲੈ ਕੇ ਆਊਗਾ ਨਾ ਉਹ, ਇੱਕ ਕਰੋੜ ਦਾ ਪੰਜਾਬ ਸਰਕਾਰ ਦਾ ਨੁਕਸਾਨ ਹੋਊਗਾ। ਜੇ ਇੱਕ ਕਰੋੜ ਇੱਕ ਲੱਖ ਦਾ, ਸੌਰੀ ਇੱਕ ਲੱਖ ਦਾ ਇੱਕ ਮੀਟਰ ਰੀਡਰ, ਤੇ ਜੇ ਦੋ ਹਜ਼ਾਰ ਮੀਟਰ ਰੀਡਰ ਦਾ ਵੀਹ ਕਰੋੜ ਦਾ ਨੁਕਸਾਨ ਕਰਾ ਲਿਆ ਮਹਿਕਮੇ ਨੇ, ਨਾਲੇ ਵੀਹ ਕਰੋੜ ਦਾ ਨੁਕਸਾਨ ਕਰਾ ਲਿਆ, ਨਾਲੇ ਦੋ ਕਰੋੜ ਚੁਰਾਸੀ ਲੱਖ ਰੁਪਈਆ ਕੰਪਨੀਆਂ ਨੂੰ ਹਿੱਸੇਦਾਰੀ ਦੇਤੀ। ਉਹ ਕਿਉਂ ਨਾ ਤੁਸੀਂ ਇਹਨਾਂ ਨੂੰ ਪੱਚੀ ਤੀਹ ਚਾਲੀ ਹਜ਼ਾਰ ਤੇ ਰੱਖ ਲਓ। ਅਸੀਂ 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 ਸਰਕਾਰ ਤੋਂ ਸਾਡੀ ਮੰਗ ਬਹੁਤ ਸਿੱਧੀ ਰਹੀ ਅੱਜ ਤੱਕ, ਜਿਹੜੀ ਕਰਨ ਯੋਗ ਆ। ਅਸੀਂ ਸਰਕਾਰ ਨੂੰ ਕਦੇ ਨਹੀਂ ਕਹਿੰਦੇ ਉਹ ਸਾਨੂੰ ਸਿੱਧੇ ਸਰਕਾਰੀ ਮੁਲਾਜ਼ਮ ਲੈ ਲਓ, ਸੱਠ ਦੇ ਦਿਓ, ਸੱਤਰ ਦੇ ਦਿਓ, ਅੱਸੀ ਦੇ ਦਿਓ। ਉਹ ਅਸੀਂ ਕਹਿੰਦੇ ਆ ਕੋਈ ਉੱਕਾ ਪੁੱਕਾ ਹੀ ਦੇ ਦਿਓ, ਪੱਚੀ ਦੇ ਦਿਓ, ਤੀਹ ਦੇ ਦਿਓ, ਠੇਕੇ ਤੇ ਰੱਖ ਲਓ ਸਾਨੂੰ। ਕਿ ਤੁਸੀਂ ਧਾਰਿਆ ਵੀ ਲਟਾਉਣਾ ਹੈ ਕਿ ਮਨ ਦੇ ਵਿੱਚ ਜੇ ਇੱਛਾ ਧਾਰੀ ਹੈ ਸੀ ਐਮ ਮੁੱਖ ਮੰਤਰੀ ਦੇ, ਬਿਜਲੀ ਮੰਤਰੀ ਦੇ, ਵੀ ਅਸੀਂ ਜਿਹੜਾ ਇਹ ਬਿਜਲੀ ਬੋਰਡ ਦਾ ਅਦਾਰਾ ਇਹਨੂੰ ਖਤਮ ਕਰਨਾ, ਇਹਨੂੰ ਉਜਾੜਨਾ, ਫਿਰ ਉਜਾੜ ਦੇਣ ਬਾਈ। ਫਿਰ
ਮਤਲਬ ਬਾਈ ਜਿਹੜਾ ਪਹਿਲਾਂ ਸਰਕਾਰਾਂ ਵਿੱਚ ਤੁਸੀਂ ਆਖਿਆ ਕਿ ਪਹਿਲਾਂ ਇਹ ਕੁਝ ਚੱਲਦਾ ਸੀਗਾ, ਕੀ ਉਹਦੇ ਨਾਲੋਂ ਕੁਝ ਨਾ ਕੁਝ ਬਦਲਿਆ ਇਹਨਾਂ ਨੇ ਕਿ ਉਸੇ ਤਰੀਕੇ ਨਾਲ ਚੱਲ ਰਿਹਾ ਕੰਪਨੀ ਨਾਲ ਸਾਰਾ ਕੁਝ?
ਦੇਖੋ ਜੀ, ਜੇ ਪਹਿਲਾਂ ਇਹ ਸਾਰਾ ਕੁਝ ਪਹਿਲਾਂ ਵੀ ਇਹ ਸਾਰਾ ਕੁਝ ਚੱਲਦਾ ਸੀਗਾ, ਪਰ ਜੇ ਪਹਿਲਾਂ ਇਹ ਸਾਰਾ ਕੁਝ ਚੱਲਦਾ ਸੀਗਾ, ਫਿਰ ਜਿਹੜੀ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ, ਫਿਰ ਉਹ ਮਸਲਾ ਹੱਲ ਵੇਖੋ ਇੱਥੇ ਸਾਡੇ ਸਾਥੀ ਹੋਣੇ ਆ ਨਾਲ ਉਹਨਾਂ ਦੀ ਗੱਡੀ ਦੇ ਬੈਠੇ ਵੇਖੇ ਹੋਣੇ ਭਦੌੜ, ਜਦੋਂ ਇਹਨਾਂ ਦੇ ਐਮ ਐਲ ਏ ਜਿਹੜੇ ਖੜੇ ਸੀਗੇ ਭਦੌੜ ਤੋਂ, ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਣੇ ਵਾਹਵਾ ਸੁਰਖੀਆਂ ਜਿਹੜੇ ਆ ਭਦੌੜ ਤੋਂ ਆਮ ਆਦਮੀ ਦੇ, ਉਹਨਾਂ ਦੇ ਨਾਲ ਰਹਿ ਕੇ ਕੰਮ ਕੀਤਾ। ਫਿਰ ਜੇ ਸਰ ਜੇ ਕੰਮ ਇਹਨਾਂ ਨਾਲ ਕੀਤਾ ਰਲ ਕੇ ਅਸੀਂ, ਤਾਂ ਫਿਰ ਉਹ ਸਰਕਾਰਾਂ ਰਹੀਆਂ ਨਹੀਂ। ਪਰ ਇੱਕ ਗੱਲ ਯਾਦ ਰੱਖਿਓ, ਜੇ ਇਹ ਦਸ ਤਰੀਕ ਨੂੰ ਜੇ ਦਸ ਤਰੀਕ ਨੂੰ ਪੰਜ ਤਰੀਕ ਨੂੰ ਸੱਤ ਤਰੀਕ ਨੂੰ ਦਸਾਂ ਦਿਨਾਂ ਤੱਕ ਜੇ ਕੰਪਨੀ ਨਵੀਂ ਆ ਗਈ, ਬੰਦੇ ਜੁਆਇਨ ਕਰ ਗਏ, ਫਿਰ ਭਾਈ ਸਾਡੇ ਕੋਲੇ ਦੋ ਬੋਤਲਾਂ, ਇੱਕ ਪਾਣੀ ਵਾਲੀ ਬੋਤਲ ਹੈ, ਜਿਹੜੀ ਅਸੀਂ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਬੂਟੇ ਨੂੰ ਦਿੱਤੀ ਸੀ, ਤੇ ਦੂਜੀ ਆ ਤੇਲ ਵਾਲੀ ਬੋਤਲ।
ਜੀ,
ਤੇ ਜੇ ਉਹ ਜੜ੍ਹਾਂ 'ਚ ਪੈ ਗਈ ਫਿਰ ਇਹ ਪੱਤੇ ਪੁੱਤੇ ਕੁਛ ਨਹੀਂ ਰਹਿਣੇਗੇ। ਫਿਰ ਮੰਨ ਕੇ ਚੱਲੋ ਲੋਕਾਂ ਨੇ ਸਰਕਾਰਾਂ ਦੇ ਆਉਣ ਵਾਲੇ ਸਾਲ ਦੋਵਾਂ ਸਾਲਾਂ ਦੇ ਵਿੱਚ ਜਲੂਸ ਕੱਢਣੇ ਆ, ਤੇ ਜਲੂਸ ਕੱਢਣ ਦੇ ਵਿੱਚ ਅਸੀਂ ਵੀ, ਕਿਉਂਕਿ ਅਸੀਂ ਵੀ ਲੋਕ ਹੀ ਆ, ਲੋਕਾਂ ਦੇ ਧੀਆਂ ਪੁੱਤ ਅਸੀਂ ਆ, ਘਰਾਂ 'ਚੋਂ ਅਸੀਂ ਉੱਠ ਕੇ ਆਏ ਆ, ਲੋਕਾਂ ਨਾਲ ਵਾਅਦੇ ਕੀਤੇ ਆ ਅਸੀਂ ਲੋਕਾਂ ਨੂੰ। ਵੇਖੋ, ਇੱਕ ਸਰਕਾਰ ਗੱਲ ਕਹਿੰਦੀ ਸੀਗੀ, ਕੀ ਕਹਿੰਦੀ ਸੀਗੀ ਪਹਿਲਾਂ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਲੋਕਾਂ ਨੂੰ ਬਿਜਲੀ ਨਹੀਂ ਫ੍ਰੀ ਚਾਹੀਦੀ, ਲੋਕਾਂ ਨੂੰ ਆਟਾ ਨਹੀਂ ਚਾਹੀਦਾ, ਲੋਕਾਂ ਨੂੰ ਦਾਲ ਨਹੀਂ ਚਾਹੀਦੀ, ਲੋਕਾਂ ਦੀਆਂ ਵੇਖੋ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਪੈਸੇ ਦੇ ਦਿਓ, ਸਾਡੀਆਂ ਤਨਖਾਹਾਂ ਚੰਗੀਆਂ ਕਰ ਦਿਓ, ਅਸੀਂ ਆਪਦੇ ਘਰੇ ਬਿਜਲੀ ਦਾ ਬਿੱਲ ਭਰਾਂਗੇ ਨਾ, ਅਸੀਂ ਆਟਾ ਦਾਲ ਆਪ ਲੈ ਕੇ ਖਾ ਲਾਂਗੇ, ਬੀਬੀਆਂ ਆਪਦੀਆਂ ਨੂੰ ਅਸੀਂ ਦਿਲ ਕਰਾਂਗੇ, ਲੈ ਮਾਤਾ ਜੀ ਪੈਸੇ ਫੜੋ, ਬਿਜਲੀ ਦਾ ਜਿਹੜਾ ਬੱਸ ਦਾ ਸਫ਼ਰ ਆ ਤੁਸੀਂ ਫ੍ਰੀ ਨਹੀਂ ਕਰਨਾਗਾ। ਇਹ ਸਰਕਾਰ ਵੀ ਉਸੇ ਨਲਾਇਕੀਆਂ 'ਤੇ ਚੜ੍ਹ ਗਈ। ਇਹ ਨਲਾਇਕੀਆਂ ਖਤਮ ਕਰਨੀਆਂ ਪੈਣੀਆਂ। ਦੋ ਕਰੋੜ ਚੁਰਾਸੀ ਲੱਖ ਚੁਰਾਸੀ ਲੱਖ ਦਾ ਬਾਈ ਜੀ ਸਿੱਧੇ ਤੌਰ ਤੇ ਬਿਜਲੀ ਬੋਰਡ ਦਾ ਨੁਕਸਾਨ, ਵੀਹ ਕਰੋੜ ਦਾ ਸਿੱਧੇ ਤੌਰ ਤੇ ਇਹ P S P C L ਦਾ ਜਿਹੜਾ ਅਦਾਰਾ ਹੈ ਤੇ ਸਰਕਾਰ ਹੈ, ਇਹ ਸਾਰੇ ਰਲ ਮਿਲ ਕੇ ਕਰਾ ਰਹੇ ਆ। ਅੱਜ ਜਿਹੜੀ ਅੱਜ ਤੁਹਾਡੇ ਸਾਹਮਣੇ ਆ ਮੈਂ ਗੱਲ ਕਹੀ ਆ ਨਾ ਵੀ ਵੀਹ ਕਰੋੜ ਦਾ ਨੁਕਸਾਨ ਮੀਟਰ ਰੀਡਰਾਂ ਦੇ ਰਾਹੀਂ ਹੋ ਰਿਹਾ ਹੈ। ਇੱਥੇ ਪਤਾ ਸਰਕਾਰ ਨੇ ਕਿਹੜਾ ਐਕਸ਼ਨ ਲੈਣਾ ਵੀ ਆਪਾਂ ਹੁਣ ਮੀਟਰ ਰੀਡਰਾਂ ਦਾ ਸ਼ਿਕੰਜਾ ਕੱਸੀਏ। ਹਾਂ, ਬਹੁਤ ਸਿਆਣੇ ਆ ਤੁਸੀਂ, ਉਹ ਸ਼ਿਕੰਜਾ ਕੱਸਣਾ ਇਹਨਾਂ ਕੰਪਨੀਆਂ ਦਾ ਕੱਸ ਲਓ, ਇਹਨਾਂ ਅਦਾਰੇ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਦਾ ਕੱਸ ਲਓ, ਆਪਦੇ ਮੰਤਰੀਆਂ ਦਾ ਕੱਸ ਲਓ ਜਿਨ੍ਹਾਂ ਕੋਲੇ ਪੈਸਾ ਤੁਰਿਆ ਜਾਂਦਾ। ਇਹਨਾਂ ਨੂੰ ਤੁਸੀਂ ਪੈਸੇ ਦਿਓ, ਰੁਜ਼ਗਾਰ ਦੇਣ ਵਾਸਤੇ ਕੋਈ ਪੱਚੀ ਤੀਹ ਚਾਲੀ ਹਜ਼ਾਰ ਦੀ ਨੌਕਰੀ ਦਿਓ, ਅਸੀਂ ਆਪਦੇ ਬੱਚੇ ਆਪ ਪਾਲ ਲਈਏ, ਅਸੀਂ ਇਮਾਨਦਾਰੀ ਨਾਲ ਕੰਮ ਕਰੀਏ। ਨਾਲੇ ਸਾਨੂੰ ਜੇ ਇਹ ਪੱਕੇ ਕਰਦੇ ਜਾਂ ਸਾਨੂੰ ਮਹਿਕਮੇ ਦੇ ਵਿੱਚ ਲੈ ਕੇ ਆਉਂਦੇ ਆ, ਸਰਕਾਰ ਦਾ ਫਾਇਦਾ ਹੋਊਗਾ, ਨੁਕਸਾਨ ਨਹੀਂ ਹੋਊਗਾ। ਵਿੱਤ ਮੰਤਰੀ, ਵਿੱਤ ਵਿਭਾਗ, ਬਿਜਲੀ ਮੰਤਰੀ ਹਰਭਜਨ, ਈ ਟੀ ਓ ਕੁਲਤਾਰ ਸਿੰਘ ਸੰਧਵਾਂ, ਸਪੀਕਰ ਸਾਹਿਬ, ਚਾਹੇ ਬਿਜਲੀ ਮੁੱਖ ਮੰਤਰੀ, ਟੇਬਲ ਟਾਕ 'ਤੇ ਬਹਿ ਕੇ ਜਿੰਨਾ ਬਿਜਲੀ ਬੋਰਡ ਦਾ ਸਾਰਾ ਅਲਜ਼ਾ ਬਲਸਾ ਸਾਰਾ ਕੁਛ ਇਕੱਠੇ ਆ ਕੇ ਬਹਿ ਜਾਣ ਤੇ ਸਾਨੂੰ ਇੱਕ ਪਰਸੈਂਟ ਗਲਤ ਕਰਕੇ ਵਿਖਾਉਣ ਵੀ ਇਹ ਨਹੀਂ ਖਵਾ ਰਹੇ। ਇਸੇ ਕਰਕੇ ਇਹਨਾਂ ਕੋਲੇ ਕਿਸੇ ਗੱਲਾਂ ਦਾ ਜਵਾਬ ਹੈ ਨਹੀਂ।
ਅੱਛਾ, ਤੁਹਾਡੇ ਕੋਲ ਜਿਹੜੀ ਸਾਰੀ ਜਾਣਕਾਰੀ ਹੈ ਕਿ ਇੰਨਾ ਪੈਸਾ ਉੱਥੋਂ ਆ ਰਿਹਾ ਤੁਹਾਨੂੰ, ਇਹਨਾਂ ਇਹ ਸਾਰੀ ਕਿੱਥੋਂ ਲਈ ਤੁਸੀਂ ਜਾਣਕਾਰੀ ਹੈ ਜੇ ਕਿ ਮਤਲਬ ਕੋਲੋਂ
ਦੇਖੋ ਜੀ, ਹਰ ਮਹੀਨੇ ਪਰ ਮਹੀਨੇ ਇੱਕ ਮਹੀਨੇ ਹਰ ਡਿਵੀਜ਼ਨ ਦੇ ਵਿੱਚ, ਜਿਵੇਂ ਆਪਣੇ ਫਰੀਦਕੋਟ ਡਿਵੀਜ਼ਨ ਆ, ਕੋਟਕਪੁਰਾ ਡਿਵੀਜ਼ਨ ਆ, ਕੰਪਨੀਆਂ ਦੇ ਬਿੱਲ ਪਾਸ ਹੁੰਦੇ ਆ। ਬਿੱਲ ਪਾਸ ਹੁੰਦੇ ਆ ਉੱਚ ਅਧਿਕਾਰੀਆਂ ਦੇ ਕੋਲੋਂ। ਉੱਥੇ ਵੇਖੋ ਕੰਪਨੀਆਂ ਦੇ ਵਰਕ ਆਰਡਰ ਹੋਏ ਹੁੰਦੇ ਆ। ਕੁਛ ਕੁ ਤਾਂ ਹੈਗੇ ਆ, ਕਿਉਂਕਿ ਦਾਲ 'ਚ ਕੋਕੜੂ ਸਾਰੇ ਕਿਤੇ ਹੁੰਦੇ ਆ। ਕੁਛ ਕੁ ਥਾਵਾਂ 'ਤੇ ਹੈਗੇ ਆ ਜਿਹੜੇ ਬਿੱਲ ਪਾਸ ਹੁੰਦੇ ਕੰਪਨੀਆਂ ਦੇ, ਉਹ ਵੇਖ ਕੇ ਕੀਤੇ ਜਾਂਦੇ ਆ ਕਿ ਭਾਈ ਇੰਨੇ ਲੈਂਦੇ ਆ, ਇਸ ਤਰ੍ਹਾਂ ਲੈਂਦੇ ਆ। ਕੁਛ ਕੁ ਫਿਰ ਦੂਜੇ ਤਰੀਕੇ ਨਾਲ ਵੀ ਹੋ ਜਾਂਦੇ ਆ, ਕਿਉਂਕਿ ਇਹ ਵੇਖੋ ਇਹ ਇਕੱਲੇ ਇਹ ਅਸੀਂ ਮੰਨਦੇ ਹਾਂ ਵੀ ਅਸੀਂ ਮੰਨ ਲਓ ਵੇਖੋ ਜੀ ਸਾਡੀ ਪੰਜ ਛੇ ਹਜ਼ਾਰ ਦੀ ਨੌਕਰੀ ਆ, ਅਸੀਂ ਆਪ ਸਰਕਾਰ ਨੂੰ ਕਹਿ ਰਹੇ ਹਾਂ ਅਸੀਂ ਇਮਾਨਦਾਰੀ ਨਾਲ ਕੰਮ ਕਰ ਹੀ ਨਹੀਂ ਰਹੇ, ਕਿਉਂਕਿ ਤੁਸੀਂ ਕਰਾ ਨਹੀਂ ਰਹੇ। ਪਰ ਜਿਹੜਾ ਲੱਖ ਰੁਪਈਆ ਤਨਖਾਹ ਲੈਣ ਵਾਲਾ, ਸੱਤਰ ਹਜ਼ਾਰ ਤਨਖਾਹ ਲੈਣ ਵਾਲਾ, ਉਹ ਤਾਂ ਇਮਾਨਦਾਰੀ ਨਾਲ ਕੰਮ ਉਹਨੂੰ ਤਾਂ ਕਰਨਾ ਚਾਹੀਦਾ ਨਾ। ਇਸੇ ਕਰਕੇ ਜੀ ਵੇਖੋ ਜੀ ਬਿੱਲ ਬੁੱਲ ਪਾਸ ਹੋਣੇ ਕਰਨੇ, ਜਿਹੜੇ ਇਹਨਾਂ ਦੀ ਜਾਣਕਾਰੀ ਹੈ, ਬਿੱਲ ਆ, ਹਰ ਡਿਵੀਜ਼ਨ ਦੇ ਵਿੱਚ ਬਿੱਲ ਆਉਂਦੇ ਆ, ਉਹ ਬਿੱਲਾਂ ਦੀ ਜਿਹੜੀ ਜਾਣਕਾਰੀ ਹੈ ਸਾਰਾ ਕੁਝ ਜਨਤਕ ਆ ਜੀ। ਇਹਨਾਂ ਕੋਲੋਂ ਕੁਛ ਨਹੀਂ ਲੁਕਿਆ, ਕੁਛ ਨਹੀਂ ਲੁਕਿਆ ਜੀ ਕਿਸੇ ਕੋਲੋਂ।
ਮਤਲਬ ਸਾਰਾ ਕੁਝ ਸ਼ਰੇਆਮ ਹੋ ਰਿਹਾ।
ਸਿਰਫ ਇੰਨੀ ਗੱਲ ਹੈ ਵੀ ਅੱਖਾਂ ਮੀਚ ਲੈਂਦੇ ਆ, ਠੀਕ ਹੈ ਨਹੀਂ ਗੱਲ? ਜਦੋਂ ਸਾਹਮਣੇ ਕੁਛ ਆ ਜਾਂਦਾ ਅੱਖਾਂ ਮੀਚ ਲੈਂਦੇ ਆ, ਪਰ ਅੱਖਾਂ ਮਿਚਦੀਆਂ ਪਤਾ ਨਹੀਂ ਕਿਉਂ ਆ, ਕਿਉਂਕਿ ਵੇਖੋ ਸਪੀਕਰ ਸਾਹਿਬ ਆਪ ਹੀ ਇਸ ਮਸਲੇ ਦੇ ਵਿੱਚ ਬੋਲਦੇ ਰਹੇ ਆ, ਜਿਨ੍ਹਾਂ ਦੀਆਂ ਸਾਡੇ ਕੋਲੇ ਵੀਡੀਓ ਹੈਗੀ ਆ, ਵੀਡੀਓ ਦੇ ਵਿੱਚ ਬੋਲ ਰਹੇ ਆ ਕਿ ਵੇਖੋ ਕਿੱਡੀ ਲੁੱਟ ਹੋ ਰਹੀ ਆ, ਛੇ ਰੁਪਈਏ ਕੰਪਨੀ, ਨੌ ਰੁਪਈਏ ਕੰਪਨੀ ਕੋਲੇ ਜਾਂਦੇ ਆ, ਦੋ ਰੁਪਈਏ ਇਹਨਾਂ ਕੋਲੇ ਆਉਂਦੇ ਆ, ਉਹ ਲੁੱਟ ਨੂੰ ਅਸੀਂ ਬੰਦ ਕਰਾਂਗੇ।
ਜੀ।
ਵੇਖੋ ਸਪੀਕਰ ਸਾਹਿਬ ਬੜੇ ਜੋਸ਼ ਨਾਲ ਗੱਲ ਕਰਦੇ ਆ, ਪਰ ਇੱਥੇ ਜੋਸ਼ ਵਿਖਾਉਣ ਦੀ ਲੋੜ ਆ। ਹੁਣ ਸਪੀਕਰ
ਕੀ ਲੱਗਦਾ ਜਿਹੜੇ ਉਹ ਛੇ ਰੁਪਈਏ ਹੁਣ ਕਿੱਧਰ ਜਾ ਰਹੇ ਨੇ?
ਹੁਣ ਉਹ ਆਹ ਦੇਖੋ ਜੀ, ਆਹ ਦਿਖਾ ਦਿੰਦੇ ਆ ਤੁਹਾਨੂੰ ਮਾੜਾ ਜਿਹਾ, ਕਿਉਂਕਿ ਸਪੀਕਰ ਸਾਹਿਬ ਆਪ ਹੀ ਬੋਲ ਰਹੇ ਆ, ਅਸੀਂ ਨਹੀਂ ਬੋਲ ਰਹੇ ਇਹਦੇ ਵਿੱਚ। ਹਾਂਜੀ
ਕੀ ਤੁਸੀਂ ਲਾਅ ਐਂਡ ਆਰਡਰ ਕੀ ਬਣਾਓਗੇ?
ਹਾਂਜੀ
ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ ਆ, ਨੌ ਨੌ ਹਜ਼ਾਰ ਤੇ ਸਾਡੇ ਬੱਚਿਆਂ ਦਾ ਸ਼ੋਸ਼ਣ ਹੁੰਦਾ ਆ। ਤੁਸੀਂ ਆ ਮੀਟਰ ਰੀਡਰਾਂ ਦੇਖ ਲਓ, ਅੱਠ ਰੁਪਏ ਦਿੰਦੀ ਹੈ ਜਿਹੜਾ ਬੋਰਡ ਠੇਕੇਦਾਰ ਨੂੰ, ਗਾਂਹ ਤਿੰਨ ਰੁਪਏ ਉਹ ਇੱਕ ਰੀਡਿੰਗ ਦੇ ਦਿੰਦੇ ਉਹਨਾਂ, ਪੰਜ ਰੁਪਏ ਘਰੇ ਬੈਠੇ ਖਾਈ ਜਾਂਦੇ ਨੇ ਚਮਚੇ।
ਹਾਂਜੀ। ਆਹ ਜਿਹੜੇ ਚਮਚਿਆਂ ਦੀ ਗੱਲ ਕਹੀ ਇਹਨਾਂ ਨੇ, ਹੁਣ ਦੇਖੋ ਜਿਹੜੇ ਜਿਹੜੇ ਵਿੱਚੇ ਪੈਸੇ ਖਾਂਦੇ ਆ, ਇਹ ਪਹਿਲਾਂ ਦੀ ਸਰਕਾਰ ਤੋਂ ਪਹਿਲਾਂ ਦੀਆਂ ਗੱਲਾਂ, ਇਹ ਪਿਛਲੀ ਸਰਕਾਰ ਦੀਆਂ। ਜਿਹੜੇ ਹੁਣ ਪੈਸੇ ਖਾਂਦੇ ਆ, ਹੁਣ ਦੋ ਰੁਪਈਏ ਅੱਸੀ ਪੈਸੇ ਆਉਂਦੀ ਆ, ਹੁਣ ਕੰਪਨੀ ਕੋਲੇ ਸਾਢੇ ਨੌ ਤੋਂ ਗਿਆਰਾਂ ਰੁਪਈਏ ਜਾਂਦੇ ਆ। ਤੁਹਾਡੇ ਤਾਂ ਚਮਚੇ ਵੱਡੇ ਹੋ ਗਏ ਹੁਣ, ਤੁਸੀਂ ਤਾਂ ਚਮਚੇ ਉਦੋਂ ਵੀ ਵੱਡੇ ਕਰ ਲਏ।
ਕੜਛੀਆਂ ਬਣ ਗਈਆਂ।
ਹਾਂਜੀ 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 ਤੁਸੀਂ ਸੱਤ ਅੱਠ ਰੁਪਈਏ ਖਾਣ ਲੱਗ ਪਏ। ਇਹ ਵੇਖੋ ਜੀ, ਇਹ ਗੱਲਾਂ ਹੈ, ਇਹ ਗੱਲਾਂ ਦੇ ਵਿੱਚ ਜ਼ਿਆਦਾ ਵਿੱਚ ਇਹ ਫਾਇਦਾ ਵੀ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ ਪਊਗਾ। ਜੇ ਆਪਦੇ ਆਪ ਨੂੰ ਇਮਾਨਦਾਰ ਕਹਾਉਂਦੇ ਆ, ਜੇ ਸਰਕਾਰ ਕਹਾਉਂਦੀ ਹੈ, ਜੇ ਨਹੀਂ ਕਹਾਉਂਦੀ ਗੀ ਭਾਈ ਸਾਡੇ ਕੋਲੇ ਤਾਂ ਇੱਕ ਹੀ ਰਸਤਾ ਹੈ, ਜਾਂ ਤਾਂ ਸਾਡੇ ਸਾਹਮਣੇ ਹੱਥ ਖੜ੍ਹੇ ਕਰ ਦੇਣ, ਸਰੈਂਡਰ ਕਰ ਦੇਣ ਲਈ ਅਸੀਂ ਇਹ ਕੰਮ ਨਹੀਂ ਕਰ ਸਕਦੇ ਜੀ, ਸਾਡੇ ਵੱਸ ਦੀ ਗੇਮ ਨਹੀਂ। ਫਿਰ ਅਸੀਂ ਵੇਖਾਂਗੇ, ਅਸੀਂ ਵੇਖਾਂਗੇ ਸਾਡੇ ਲੋਕਾਂ ਨੇ ਕਿਹਦਾ ਸਾਥ ਦੇਣਾ। ਸਾਥ ਅਸੀਂ ਉਸ ਦਾ ਦੇਵਾਂਗੇ ਜਿਹੜਾ ਇਹ ਸਾਨੂੰ ਕਹੂਗਾ ਉੱਠ ਕੇ ਵੀ ਮਿੱਤਰੋ ਮੇਰੇ 'ਚ ਹਿੰਮਤ ਹੈਗੀ ਹੈ, ਮੈਂ ਤੁਹਾਡਾ ਹੱਲ ਕਰ ਸਕਦਾ। ਸਾਨੂੰ ਲੱਗਦਾ ਵੀ ਹੋਇਆ ਵੀ ਬੰਦਾ ਉਹ ਕਰਨ ਦੇ ਯੋਗ ਹੈਗਾ, ਅਤੇ ਲੋਕੀ ਉੱਧਰ ਨੂੰ ਜਾਣਗੇ। ਫਿਰ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾ ਕੇ ਵਿਚਰਾਂਗੇ। ਅਸੀਂ ਵੀ ਦੋ ਸਾਲ ਫਿਰ ਲੋਕਾਂ ਦੇ ਵਿੱਚ ਹੀ ਰਹਿਣਾ, ਲੋਕਾਂ ਨਾਲ ਸਾਡੇ ਅੱਠ ਦਸ ਸਾਲ ਹੋ ਗਏ ਪਰਿਵਾਰ ਬਣੇ ਪਏ ਆ, ਅਤੇ ਲੋਕਾਂ ਨੂੰ ਅਸੀਂ ਸਾਰੀਆਂ ਗੱਲਾਂ ਦੱਸਣੀਆਂ। ਕਿਉਂਕਿ ਦੇਖੋ ਜਿਹੜਾ ਛੇ ਸੌ ਮਾਫੀ ਵਾਲਾ ਕੰਮ ਵੀ ਹੈ ਨਾ, ਆਉਣ ਵਾਲੇ ਦਿਨਾਂ ਵਿੱਚ ਵੀਰ ਜੀ, ਚਲੋ ਅਸੀਂ ਫਿਲਹਾਲ ਅਸੀਂ ਇਸ ਮੁੱਦਾ ਮੁੱਦਾ ਨਹੀਂ ਗਾ ਸਾਡਾ, ਆਉਣ ਵਾਲੇ ਸੱਤ ਤੋਂ ਅੱਠ ਦਸਾਂ ਦਿਨਾਂ ਤੱਕ ਜੇ ਨਵੀਂ ਕੰਪਨੀ ਆ ਜਾਂਦੀ ਹੈ, ਸਾਡਾ ਧਰਨਾ ਲੱਗ ਜਾਂਦਾ, ਇੱਕ ਛੇ ਸੌ ਯੂਨਿਟ ਦੇ ਉੱਤੇ ਲੋਕਾਂ ਨੂੰ ਬਹੁਤ ਸੋਹਣਾ ਸਰਪ੍ਰਾਈਜ਼ ਦੇਵਾਂਗੇ।
ਠੀਕ ਹੈ।
ਲੋਕੀ ਇਹਨਾਂ ਨੂੰ ਖੜ੍ਹ ਖੜ੍ਹ ਕੇ ਬਾਹਾਂ ਫੜ ਫੜ ਕੇ ਪੁੱਛਿਆ ਕਰਨਗੇ ਵੀ ਤੁਸੀਂ ਸਾਨੂੰ ਛੇ ਸੌ ਯੂਨਿਟ ਦੇ ਕੇ ਸਾਡੇ 'ਤੇ ਤੁਸੀਂ ਕਿਤੇ ਨਾ ਕਿਤੇ ਇੱਕ ਰੋਹਬ ਵੀ ਦਿੰਦੇ ਆ ਵੀ ਬਈ ਚਾਰ ਮਹੀਨਿਆਂ ਦਾ ਬਿੱਲ ਮਾਫ ਕਰਦੇ ਆ ਤੁਹਾਨੂੰ, ਪਰ ਲੈ ਸੱਤ ਹਜ਼ਾਰ ਵੱਧ ਰਹੇ ਆ ਤੁਸੀਂ ਸਾਲ ਦਾ ਲੋਕਾਂ ਦੇ ਕੋਲੋਂ। ਇਹ ਚੀਜ਼ਾਂ ਅਸੀਂ ਜਨਤਾ ਕਰਾਂਗੇ ਤੁਹਾਡੇ ਸਾਹਮਣੇ। ਅਸੀਂ ਅੱਜ ਵੀ ਕਹਿ ਰਹੇ ਹਾਂ, ਸਾਡੇ ਨਾਲ ਮੀਟਿੰਗਾਂ ਕਰੋ, ਸਾਡੇ ਨਾਲ ਗੱਲ ਕਰ ਲਓ, ਗੱਲਬਾਤ ਕਰਕੇ ਹੱਲ ਕੱਢ ਲਓ। ਤੁਸੀਂ ਮਹਿਕਮੇ ਦਾ, ਸਰਕਾਰ ਦਾ, ਸਾਡਾ ਜਲੂਸ ਨਾ ਕਢਾਓ। ਅਸੀਂ ਨਹੀਂ ਕੱਢਣਾ ਚਾਹੁੰਦੇ, ਕਿਉਂਕਿ ਸਾਨੂੰ ਆਪਦੇ ਰੋਟੀ ਦਾ ਮਸਲਾ ਵੀਰ ਜੀ, ਪੰਜ ਛੇ ਹਜ਼ਾਰ ਨਾਲ ਸਾਡਾ ਰੁਜ਼ਗਾਰ ਨਹੀਂ ਚੱਲਦਾ। ਸਰਕਾਰ ਕਹਿੰਦੀ ਇਮਾਨਦਾਰੀ ਨਾਲ ਕੰਮ ਹੋਵੇ, ਅਸੀਂ ਆਪ ਕਹਿੰਦੇ ਅਸੀਂ ਇਮਾਨਦਾਰੀ ਨਾਲ ਹੀ ਕੰਮ ਕਰਨਾ ਚਾਹੁੰਦੇ ਅਤੇ ਕਰਾਉਣਾ ਵੀ ਚਾਹੁੰਦੇ ਹਾਂ। ਜੇ ਮੀਟਰ ਰੀਡਰ ਦਾ ਕੰਮ ਇਮਾਨਦਾਰੀ ਨਾਲ ਕਰਤਾ ਨਾ, ਮੰਨ ਕੇ ਚੱਲੋ ਵੀ ਸਾਰੇ ਦਾ ਸਾਰਾ ਮਹਿਕਮਾ ਹੀ ਅਪਸੈਟ ਜੂ, ਕਿਉਂਕਿ ਹੁਣ ਅਗਲਾ ਇਹ ਸੋਚਦਾ ਉਹ ਯਾਰ ਪ੍ਰਾਈਵੇਟ ਬੰਦਾ, ਇਹਨੂੰ ਕੀ ਚੱਕਰ ਆ, ਚੱਕਰ ਹੀ ਕੋਈ ਨਹੀਂ। ਕੋਈ ਅਫਸਰ ਕੋਈ ਇਸ ਚੀਜ਼ ਦੇ ਵਿੱਚ ਨਹੀਂ ਸਮਝਦਾ ਗਾ। ਇਸੇ ਕਰਕੇ ਸਾਡੀ ਇਹ ਬੇਨਤੀ ਆ ਭਾਈ, ਜੇ ਨਹੀਂ ਬੇਨਤੀ ਸੁਣਨਗੇ ਫਿਰ ਜਿਹੜਾ ਸੁਣੂਗਾ ਅਸੀਂ ਉਹਦੇ ਵੱਲ ਜਾ ਵੜਾਂਗੇ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਰ।
ਹਾਂਜੀ, ਧੰਨਵਾਦ ਜੀ।